ਸਾਨੂੰ ਤਾਂ ਜੀ ਦਸ ਮਹੀਨੇ ਹੋ ਗਏ ਸੀ ਉਦੋਂ ਦੇ ਥਾਣੇ 'ਚ ਹੀ ਫਿਰਦੇ ਆਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ। ਹਾਂਜੀ, ਬਹੁਤ ਕੁੱਟਮਾਰ ਕਰਦਾ ਹੈ। ਹਾਂਜੀ।
ਦਾਜ ਦੀ ਮੰਗ ਕਹਿ ਰਹੇ ਕਰ ਰਿਹਾ ਜੀ, ਕੁੜੀ ਨੂੰ ਆਨੇ ਬਹਾਨੇ ਤੰਗ ਕਰ ਰਿਹਾ।
ਤਕਰੀਬਨ ਪੰਜ ਛੇ ਮਹੀਨਿਆਂ ਤੋਂ ਕਹਿ ਦਈਏ ਵੀ ਜਾਂ ਦਸ ਮਹੀਨਿਆਂ ਤੋਂ ਕਹਿ ਦਈਏ, ਗੁੱਡੀ ਨੂੰ ਘਰੋਂ ਬਾਹਰ ਕੱਢ ਰੱਖਿਆ ਉਹਨਾਂ ਨੇ।
ਮੈਰਿਜ ਹੋਈ ਸੀਗੀ?
ਪਿੰਡ ਬੁਰਜ ਰਾਠੀ ਜੀ।
ਕਿ ਤੁਹਾਡਾ ਪਿੰਡ ਕਿਹੜਾ ਪਤਾ ਵੈਸੇ?
ਪਿੰਡ ਤਾਜੋਕੇ।
ਪਿੰਡ ਤਾਜੋਕੇ। ਕੀ ਗੱਲਬਾਤ ਹੋਈ ਹੈ? ਕਿੰਨੇ ਟਾਈਮ ਦੀ ਮਤਲਬ ਮੈਰਿਜ ਹੋਈ ਹੋਈ ਹੈ?
ਮੇਰੀ ਮੈਰਿਜ ਨੂੰ ਮਤਲਬ ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ।
ਹਾਂਜੀ, ਮੈਨੂੰ ਦਸ ਮਹੀਨਿਆਂ ਤੋਂ ਮੇਰੇ ਸਹੁਰਿਆਂ ਨੇ ਘਰੋਂ ਕੱਢ ਦਿੱਤਾ ਗਾ ਜੀ। ਉਹ ਤੋਂ ਬਾਅਦ ਵੀ ਸਿੰਘ ਜਥੇਬੰਦੀ ਕੀ ਮੈਨੂੰ ਚੌਦਾਂ ਤਰੀਕ ਨੂੰ ਘਰੇ ਬਿਠਾ ਕੇ ਆਈ ਸੀਗੀ। ਘਰੋਂ ਬੈਠਣ ਤੋਂ ਬਾਅਦ ਜਦੋਂ ਮੈਂ ਆਪਣੇ ਘਰੇ ਵਗ ਗਈ ਸੀਗੀ, ਸਾਰੇ ਮੈਂਬਰ ਪੰਚਾਇਤਾਂ ਨੇ ਸਹਿਮਤੀ ਨਾਲ ਵੀ ਲੈਟਰ ਪੈਡ 'ਤੇ ਮੈਨੂੰ ਸਾਈਨ ਕਰਕੇ ਇਹ ਗੱਲ ਭਰੋਸਾ ਦੇ ਕੇ ਠਾਇਆ ਸੀਗਾ ਵੀ ਅਸੀਂ ਆਉਂਦੇ ਦਸਵੇਂ ਨੂੰ ਵੀ ਤੈਨੂੰ ਆਪਦੇ ਘਰੋਂ ਲੈ ਕੇ ਆਵਾਂਗੇ। ਹੁਣ ਜਦੋਂ ਅਸੀਂ ਮੈਂਬਰ ਸਰਪੰਚਾਂ ਨਾਲ ਗੱਲ ਕਰੀ ਕਿ ਉਹ ਸਾਰੀ ਗੱਲ ਤੋਂ ਮੁੱਕਰ ਰਹੇ ਆ, ਐਂ ਕਹਿ ਰਹੇ ਵੀ ਉਹ ਤਾਂ ਘਰੇ ਹੀ ਨਹੀਂ ਗੇ।
ਨਹੀਂ, ਲੜਾਈ ਕੀ ਗੱਲ ਤੋਂ ਹੋਈ? ਸ਼ੁਰੂਆਤ ਕਿੱਥੋਂ ਹੋਈ ਹੈ?
ਲੜਾਈ ਤਾਂ ਨਿੱਕੀ ਨਿੱਕੀ ਗੱਲ ਤੋਂ ਜੀ, ਬਸ ਮੇਰੀ ਨਣਦ ਦੀ ਘਰੇ ਚੱਲਦੀ ਹੈਗੀ।
ਠੀਕ ਹੈ।
ਹਾਂਜੀ, ਕੁੜੀ ਦੀ ਘਰੇ ਤੇ ਚੱਲਦੀ ਕਰਕੇ ਤਾਂ ਕਰਕੇ ਵੀ ਵਸੇਬਾ ਨਹੀਂ ਗਾ।
ਠੀਕ ਹੈ। ਜਿਵੇਂ ਦਸ ਮਹੀਨੇ ਤੋਂ ਤੁਸੀਂ ਹੁਣ ਆਪਣੇ ਪੇਕੇ ਬੈਠੇ ਹੋ, ਤੁਸੀਂ ਕੀ ਚਾਹੁੰਦੇ ਹੋ?
ਹਾਂਜੀ। ਕਿ ਮੈਂ ਤਾਂ ਆਪਦੇ ਘਰੇ ਬਸਣਾ ਚਾਹੁੰਦੀ ਹੈਗੀ, ਆਪਦਾ ਬੱਚਾ ਲੈ ਕੇ।
ਬਸ ਉਹ ਕੀ ਚਾਹੁੰਦੇ ਨੇ, ਪਰਿਵਾਰ ਕੀ ਚਾਹੁੰਦਾ?
ਹਾਂਜੀ। ਉਹ ਕਹਿੰਦੇ ਆ ਕਿ ਵੀ ਅਸੀਂ ਮਤਲਬ ਕਿ ਅਸੀਂ ਤੇਥੋਂ ਤਲਾਕ ਲੈਣਾ ਸੀ, ਤੈਨੂੰ ਘਰੇ ਨਹੀਂ ਵਾੜਨਾ ਗਾ।
ਠੀਕ ਹੈ।
ਹਾਂਜੀ।
ਉਹ ਤੋਂ ਆਪਦੇ ਬੇਟੇ ਨਾਲ ਗੱਲਬਾਤ ਕਰਦੇ ਨੇ ਤੁਹਾਡਾ ਹਸਬੈਂਡ?
ਨਹੀਂ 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 ਜੀ, ਜਮੀ ਨਹੀਂ ਜੀ।
ਕੋਈ ਗੱਲਬਾਤ ਨਹੀਂ ਕਰਦੇ? ਕੋਈ ਖਰਚਾ ਪਾਣੀ?
ਨਹੀਂ ਜੀ।
ਠੀਕ ਹੈ।
ਮੈਂ ਤਾਂ ਆਪਣੇ ਮਾਂ ਪਿਓ ਦੇ ਘਰੇ ਬੈਠੀ ਹਾਂ, ਮੈਂ ਤਾਂ ਇੱਥੋਂ ਆਪਦਾ ਵੀ ਸਾਰਾ ਕੁਛ ਕਰ ਰਹੀ ਹਾਂ ਵੀ।
ਠੀਕ ਹੈ। ਕੋਈ ਨਸ਼ਾ ਪਤਾ ਕਰਦਾ?
ਹਾਂਜੀ, ਡਰਿੰਕ ਵਗੈਰਾ ਲੈਂਦਾ ਵਾ।
ਕੀ ਡਰਿੰਕ ਵਗੈਰਾ ਲੈਂਦਾ?
ਹਾਂਜੀ।
ਡਰਿੰਕ ਵਗੈਰਾ ਲੈ ਕੇ ਕੁੱਟਦਾ ਮਾਰਦਾ ਵੀ ਹੈ?
ਹਾਂਜੀ, ਬਹੁਤ ਕੁੱਟਮਾਰ ਕਰਦਾ ਹੈ।
ਕੁੱਟਮਾਰ ਕਰਦਾ।
ਹਾਂਜੀ।
ਠੀਕ ਹੈ। ਤੁਸੀਂ ਕੋਈ ਥਾਣੇ ਕੰਪਲੇਂਟ ਦਰਜ ਕਰਾਈ ਹੈ?
ਹਾਂਜੀ, ਅਸੀਂ ਥਾਣੇ ਕੰਪਲੇਨ ਦਰਜ ਕਰਾਈ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ।
ਹਾਂਜੀ।
ਕਿੰਨਾ ਟਾਈਮ ਪਹਿਲਾਂ ਕਰਾਈ ਸੀ?
ਸਾਨੂੰ ਤਾਂ ਜੀ ਦਸ ਮਹੀਨੇ ਹੋ ਗਏ ਸੀ ਉਦੋਂ ਦੇ ਥਾਣੇ 'ਚ ਹੀ ਫਿਰਦੇ ਆਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਗਾ। ਸਾਨੂੰ ਕਹਿ ਦਿੰਦੇ ਆ ਲਾਰੇ ਲਾ ਕੇ ਪਰਸੋਂ ਨੂੰ ਆਇਓ, ਚੌਥੇ ਨੂੰ ਆਇਓ, ਇੰਨੇ ਉਹ ਆ ਕੇ ਮਤਲਬ ਕਿ ਦਾਅ ਪਾ ਜਾਂਦੇ ਆ, ਇੰਨੇ ਸਾਨੂੰ ਹੋਰ ਟਾਈਮ ਦੇ ਦਿੰਦੇ ਹੈਗੇ।
ਠੀਕ ਠੀਕ ਹੈ।
ਹਾਂਜੀ।
ਕੋਈ ਕੋਰਟ ਕੇਸ ਤਾਂ ਨਹੀਂ ਕੋਈ?
ਨਹੀਂ, ਕੋਰਟ ਕੇਸ ਹੈਗਾ।
ਕੋਰਟ ਕੇਸ ਵੀ ਚੱਲਦਾ?
ਹਾਂਜੀ।
ਠੀਕ ਹੈ। ਤੁਹਾਡੇ ਵੱਲੋਂ ਉੱਧਰੋਂ ਵੱਲੋਂ ਉਹਨਾਂ ਪਰਿਵਾਰ?
ਉਹਨਾਂ ਕਣੀ ਜੀ।
ਉਹਨਾਂ ਵੱਲੋਂ ਕੀ ਕਹਿੰਦੇ ਨੇ ਪਰਿਵਾਰ?
ਹਾਂਜੀ। ਉਹਨਾਂ ਨੇ ਮਤਲਬ ਡਿਵੋਰਸ ਦਾ ਕੇਸ ਪਾਇਆ ਵਾ ਜੀ।
ਠੀਕ ਹੈ। ਤੁਸੀਂ ਦੇਣਾ ਚਾਹੁੰਦੇ ਹੋ ਡਿਵੋਰਸ?
ਹਾਂਜੀ। ਨਹੀਂ ਜੀ।
ਬਸਣਾ ਚਾਹੁੰਦੇ ਹੋ? ਬਾਬਾ ਜੀ ਕੋਲ ਪਹੁੰਚੇ ਹੋ, ਕੀ ਚਾਹੁੰਦੇ ਹੋ?
ਹਾਂਜੀ। ਬਾਬਾ ਜੀ ਨੂੰ ਇਹੀ ਕਹਿਣਾ ਕਿ ਮੈਨੂੰ ਆਪਣੇ ਘਰੇ ਵਸਾਇਆ ਜਾਵੇ।
ਇਨਸਾਫ ਚਾਹੁੰਦੇ ਹੋ?
ਹਾਂਜੀ, ਇਨਸਾਫ ਦੀ ਮੰਗ ਕਰ ਰਹੀ ਹਾਂ ਮੈਂ।
ਠੀਕ ਹੈ।
ਹਾਂਜੀ।
ਕਿਹੜਾ ਪਿੰਡ ਹੈ ਜੀ?
ਤਾਜੋਕੇ ਜੀ, ਪਿੰਡ ਤਾਜੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਤੁਹਾਡਾ ਜੀ।
ਹਾਂਜੀ।
ਠੀਕ ਹੈ। ਗੁੜੀਆ ਕਿੱਥੇ ਗਈ ਸੀ?
ਬੁੜੀਆ ਗੁੜੀਆ ਬੁਰ- ਬੁਰਜ ਰਾਠੀ ਕੇ ਵਿਆਹੀ ਜੀ, ਤਕਰੀਬਨ ਸਾਢੇ ਕੁ ਚਾਰ ਸਾਲ ਪਹਿਲਾਂ ਵਿਆਹੀ ਸੀਗੀ ਜੀ।
ਠੀਕ ਹੈ।
ਹਾਂਜੀ।
ਕੀ ਰੌਲਾ ਕੀ ਹੈ ਅਸਲ ਰੌਲਾ ਕੀ ਹੈ?
ਰੌਲਾ ਤਾਂ ਅਸਲ ਵਿੱਚ ਦਾਜ ਦੀ ਮੰਗ ਕਹਿ ਰਹੇ ਕਰ ਰਿਹਾ ਜੀ, ਕੁੜੀ ਨੂੰ ਆਨੇ ਬਹਾਨੇ ਤੰਗ ਕਰ ਰਿਹਾ ਜੀ।
ਹੂੰ।
ਜਿਵੇਂ ਅ, ਮੈਂ ਹੁਣ ਗਰੀਬ ਹੋਣ ਦੇ ਨਾਂ 'ਤੇ ਕੋਈ ਇੰਨੀ ਉਹਨਾਂ ਦੀ ਦਾਜ ਦੀ ਮੰਗ ਪੂਰੀ ਵੀ ਨਹੀਂ ਕਰ ਰਿਹਾ।
ਠੀਕ ਹੈ।
ਅਤੇ ਗੁੱਡੀ ਕੋਲੇ ਮੁੰਡਾ ਜੀ ਤਕਰੀਬਨ ਸਾਢੇ ਕੁ ਤਿੰਨ ਸਾਲ ਦਾ, ਮੁੰਡੇ ਦੀ ਦੇਖ ਰੇਖ ਵੀ ਮੈਂ ਕਰ ਰਿਹਾ। ਹੁਣ ਤਾਂ ਨੌ ਦਸ ਮਹੀਨੇ ਹੋ ਗਏ ਜੀ, ਗੁੱਡੀ ਮੇਰੇ ਕੋਲ ਹੀ ਰਹਿ ਰਹੀ ਹੈ।
ਪ੍ਰਾਹੁਣੇ ਕੋਲ ਜ਼ਮੀਨ ਕਿੰਨੀ ਹੈ?
ਅਠਾਰਾਂ ਏਕੜ ਜ਼ਮੀਨ ਹੈ ਜੀ।
ਅਠਾਰਾਂ ਏਕੜ ਜ਼ਮੀਨ ਹੈ।
ਹਾਂਜੀ।
ਠੀਕ ਹੈ। ਕੀ ਲੱਗਦਾ ਫਿਰ ਵੀ ਰੌਲਾ ਕੀ ਹੈ ਅਸਲ?
ਰੌਲਾ ਤਾਂ ਅਸਲ ਵਿੱਚ ਜਮ੍ਹਾਂ ਜੱਦੀ ਰੌਲਾ ਤਾਂ ਦਾਜ ਦਾ ਹੀ ਹੈ ਜੀ।
ਦਾਜ ਦੀ ਰੌਲਾ?
ਹਾਂਜੀ ਹਾਂ।
ਦਾਜ ਮੰਗਦੇ ਨੇ?
ਹਾਂਜੀ, ਦਾਜ ਦਾ ਹੀ ਰੌਲਾ ਜੀ।
ਠੀਕ ਹੈ। ਤੁਸੀਂ ਫਿਰ ਕੀ ਕਿ ਤੁਹਾਡੇ ਵੱਲੋਂ ਕੀ ਹੈ, ਮਤਲਬ ਦਿੱਤਾ ਨਹੀਂ ਗਿਆ ਜਾਂ ਕੀ ਗੱਲਬਾਤ?
ਨਹੀਂ ਜੀ, ਜੋ ਜਿਹੜਾ ਸਾਡੇ ਕੋਲੋਂ ਵੀ ਜਿਵੇਂ ਅਸੀਂ ਪੱਚੀ ਤੀਹ ਪੱਚੀ ਤੀਹ ਲੱਖ ਰੁਪਈਆ ਵਿਆਹ 'ਤੇ ਲਾਇਆ ਸੀ, ਜਿੰਨੀ ਕੁ ਮੇਰੀ ਹੈਸੀਅਤ ਦੇ ਮੁਤਾਬਕ।
ਹੂੰ।
ਉਦੋਂ ਬਾਅਦ ਫਿਰ ਬੱਚਾ ਹੋਣ 'ਤੇ ਵੀ ਮੇਰਾ ਖਰਚਾ ਹੋਇਆ ਜੀ, ਅਤੇ ਜੋ ਬੱਚੇ ਦਾ ਬਣਦਾ ਸੀ ਉਹ ਵੀ ਦਿੱਤਾ ਜੀ। ਉਦੋਂ ਬਾਅਦ ਫਿਰ
ਨਹੀਂ, ਜਦੋਂ ਤੁਸੀਂ ਮਤਲਬ ਉਹ ਤੋਂ ਦਾਜ ਦੀ ਮੰਗ ਕੀਤੀ, ਤੁਸੀਂ ਥਾਣੇ ਗਏ, ਕੰਪਲੇਂਟ ਦਰਜ ਕਰਾਈ ਹੈ?
ਹਾਂਜੀ, ਅਸੀਂ ਹਾਂਜੀ ਹਾਂਜੀ ਕਰਾਈਆਂ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਅੱਛਾ।
ਹਾਂਜੀ ਹਾਂ।
ਠੀਕ ਹੈ। ਹੁਣ ਕਿ ਬਾਬਾ ਜੀ ਕੋਲ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਬਾਬਾ ਕੋਲੇ ਅਸੀਂ ਬਹੁਤ ਵੱਡੀ ਆਸ ਲੈ ਕੇ ਪਹੁੰਚੇ ਹਾਂ ਜੀ ਵੀ ਕੁੜੀ ਨੂੰ ਘਰੇ ਵਸਾਇਆ ਜਾਵੇ ਜੀ।
ਠੀਕ ਹੈ।
ਆਪਦੇ ਇਹ ਬੱਚਾ ਲੈ ਕੇ ਸਭ ਤੋਂ ਵੱਡਾ ਸਾਨੂੰ ਇਹ ਦੁੱਖ ਹੈ ਜੀ, ਇਹ ਬੱਚਾ ਬੋਲ ਬੋਲ ਨਹੀਂ ਰਿਹਾ ਜੀ।
ਬੋਲ ਨਹੀਂ ਰਹੇ?
ਹਾਂ, ਸਾਢੇ ਤਿੰਨ ਸਾਲ ਦਾ ਬੱਚਾ ਜੀ, ਹਜੇ ਤੱਕ ਬੋਲ ਨਹੀਂ ਰਿਹਾ।
ਠੀਕ ਹੈ।
ਇਹਨੂੰ ਵੀ ਦਵਾਈ ਬੂਟੀ 'ਤੇ ਜਿਹੜੇ ਪੈਸੇ ਲੱਗਦੇ ਆ ਜੀ, ਅਸੀਂ ਬਹੁਤ ਦਵਾਈ ਬੂਟੀ ਦਵਾਈ ਜਾਂਦੇ ਹਾਂ ਅਤੇ ਪਰ ਹਜੇ ਬੋਲ ਨਹੀਂ।
ਹੂੰ। ਨਹੀਂ, ਇਹਦੇ ਮਾਂ-ਬਾਪ ਵੱਲੋਂ ਕੋਈ, ਜਿਵੇਂ ਇਹਦੇ ਇਹਦੇ ਪਿਤਾ ਵੱਲੋਂ ਕੋਈ ਗੱਲਬਾਤ ਵੀ ਨਹੀਂ ਕਦੇ ਕੀਤੀ ਗਈ ਬੱਚੇ ਨੂੰ?
ਕੋਈ ਕਿਤੇ ਗੱਲਬਾਤ ਨਹੀਂ ਕਰੀ ਗਈ ਜੀ। ਗੁੱਡੀ ਨੇ ਇੱਕ ਵਾਰ ਇਕੱਲੀ ਨੇ, ਮੈਂ ਤਾਂ ਖੇਤ ਗਿਆ ਵਾ ਸੀਗਾ ਜੀ, ਇਕੱਲੀ ਬਾਹਰ ਕੇ ਵੀ ਜਾ ਕੇ ਬਹਿ ਗਈ ਸੀ। ਇਹ ਬੱਚੇ ਦੇ ਡੈਡੀ ਨੇ ਅਤੇ ਗੁੱਡੀ ਨੂੰ ਦੇਖ ਕੇ ਥੋੜ੍ਹੀ ਦੂਰੋਂ ਉਹਨੇ ਬਾਹਰ ਵੀ ਡਾਲਿਆ ਜੀ। ਸਾਡੇ ਕੋਲ ਇਹ ਗੁੱਡੀ ਕੋਲ ਵੀਡੀਓ ਵੀ ਹੈਗੀ ਜੀ।
ਪਹਿਲਾਂ ਕੋਈ ਚੈਨਲ 'ਤੇ ਵੀ ਖਬਰਾਂ ਖਬਰਾਂ ਚ ਆਈਆਂ ਨੇ?
ਹਾਂਜੀ, ਚੈਨਲ ਡੇਲੀ ਪੋਸਟ 'ਤੇ ਖਬਰ ਵੀ ਆਈ ਸੀਗੀ ਜੀ, ਪੱਤਰਕਾਰ ਵੀ ਪਹੁੰਚੇ ਸੀਗੇ।
ਹੂੰ।
ਉਹਦੇ ਐਸ ਐਚ ਓ ਸਾਹਿਬ ਨੇ ਭਰੋਸਾ ਦੇ ਕੇ ਠਾਇਆ ਜੀ ਵੀ ਡੀ ਐਸ ਪੀ ਸਾਹਿਬ ਤੁਹਾਡਾ ਮਸਲਾ ਹੱਲ ਕਰਨਗੇ ਜੀ। ਤਕਰੀਬਨ ਇਹ ਤਿੰਨ ਕੁ ਮਹੀਨੇ ਪਹਿਲਾਂ ਦੀ ਗੱਲ ਹੋਊਗੀ ਜੀ।
ਠੀਕ ਹੈ।
ਹਾਂਜੀ, ਉਹ ਤੋਂ ਬਾਅਦ ਬਾਬਾ ਜੀ ਬਾ- ਸਾਨੂੰ ਪਤਾ ਲੱਗਿਆ ਜੀ, ਬਾਬਾ ਜੀ ਕੋਲੇ ਅਸੀਂ ਆਸ ਲੈ ਕੇ ਆਏ, ਬਾਬਾ ਜੀ ਸਾਡੇ ਆਏ ਸੀਗੇ ਅਤੇ ਚਲੋ ਫਿਰ ਸਾਨੂੰ ਪ- ਪੰਚਾਇਤ ਨੇ ਭਰੋਸੇ ਦੇ ਵਿੱਚ ਲੈ ਕੇ ਲਿਖਤੀ ਰੂਪ 'ਚ ਦੇ ਦਿੱਤਾ ਜੀ ਵੀ ਦਸ ਦਿਨਾਂ ਦੇ ਅੰਦਰ ਅੰਦਰ ਤੁਹਾਡੀ ਗੁੱਡੀ ਨੂੰ ਅਸੀਂ ਘਰੋਂ ਲੈ ਕੇ ਆਵਾਂਗੇ ਜਾ ਕੇ, ਵੀ ਉਹ ਗੱਲ ਕੁਛ ਹੋਰ ਬਣ ਜੂ।
ਹੂੰ। ਹੂੰ। ਠੀਕ ਹੈ ਜੀ।
ਅਤੇ ਮੁੜ ਕੇ ਜੀ ਕੋਈ ਸਾਡੇ ਕੋਲ ਪੰਚਾਇਤ ਨਹੀਂ, ਕੋਈ ਕੁਛ ਨਹੀਂ ਜੀ।
ਠੀਕ ਹੈ। ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਜੀ। ਹੁਣ ਕ- ਕੋਈ ਲੈਣ ਨਹੀਂ ਆਇਆ ਜੀ।
ਕੋਈ ਲੈਣ ਨਹੀਂ ਆਇਆ ਕਹਿਣ ਤੋਂ ਭਾਵ ਸਮਝੌਤੇ ਤੋਂ ਬਾਅਦ ਵੀ
ਹੁਣ ਅਸੀਂ ਜੇ ਫ- ਫੋਨ ਕਰਦੇ ਹਾਂ ਜੀ ਜਾਂ ਜਾਂਦੇ ਹਾਂ, ਕਹਿੰਦੇ ਉਹ ਤਾਂ ਘਰੋਂ ਭੱਜ ਗਏ ਜੀ, ਬਾਗੇ ਜਿੰਦਾ ਲਾ ਕੇ।
ਘਰੇ ਤਾਲੇ ਲੱਗੇ ਹੋਏ ਆ?
ਹਾਂ, ਘਰੇ ਸਾਨੂੰ ਪੰਚਾਇਤ ਨੇ ਦੱਸਿਆ ਜੀ, ਅਸੀਂ ਤਾਂ ਨਹੀਂ ਉਹ ਪਿੰਡ ਗਏ ਵੀ ਘਰੇ ਜਿੰਦੇ ਲੱਗੇ ਹੋਏ ਆ।
ਹੂੰ। ਠੀਕ ਹੈ ਜੀ।
ਹਾਂਜੀ ਹਾਂ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਇਨਸਾਫ ਦੀ ਵੀ ਸਾਡੀ ਕੁੜੀ ਆਪਦੇ ਘਰੇ ਵਸੇ, ਇਹ ਬੱਚਾ ਜੀ ਆਪਦੇ ਘਰੇ ਮੌਜਾਂ ਮਾਣੇ ਜੀ। ਭਰੋਸੇਯੋਗ ਸੂਤਰਾਂ ਤੋਂ ਸਾਨੂੰ ਇਹ ਪਤਾ ਲੱਗਿਆ ਜੀ ਵੀ ਬੱਚੇ ਦਾ ਉਹ ਪਾਸਪੋਰਟ ਬਣਾ ਕੇ ਹੁਣ ਵਿਦੇ- ਵਿਦੇਸ਼ ਭੇਜਣ ਦੀਆਂ ਤਿਆਰੀਆਂ ਨੇ ਜੀ ਉਹਨਾਂ ਦੀਆਂ।
ਜਿਹੜਾ ਤੁਹਾਡਾ ਪ੍ਰਾਹੁਣਾ ਉਹਨੂੰ?
ਹਾਂਜੀ ਹਾਂ।
ਠੀਕ ਹੈ।
ਅਤੇ ਛੇਤੀ ਤੋਂ ਛੇਤੀ ਇਹ 'ਤੇ ਰੋਕ ਲਾਈ ਜਾਵੇ ਜੀ। ਜੇ ਪ੍ਰਾਹੁਣਾ ਸਾਡਾ ਵਿਦੇਸ਼ ਵਗ ਗਿਆ ਜੀ, ਫਿਰ ਸਾਡੀ ਗੁ- ਗੁੱਡੀ ਦਾ ਅਤੇ ਬੱਚੇ ਦਾ ਕਿੱਧਰ ਜਾਣਗੇ ਜੀ? ਦੀ ਬੇਅਬਦੀ ਹੋਣੀ ਹੈ ਜੀ ਇੱਥੇ ਜਦੋਂ, ਅਤੇ ਬੱਚੇ ਦਾ ਪਾਲਣ ਪੋਸ਼ਣ ਕੌਣ ਕਰੂਗਾ ਜੀ?
ਠੀਕ ਹੈ।
ਠੀਕ ਹੈ। ਬਾਬਾ ਜੀ ਕੀ ਕਹਿੰਦੇ ਹੋ?
ਹਾਂ, ਉਹ ਤਾਂ ਹੈ ਜੀ।
ਬਾਬਾ ਜੀ ਨਾਲ ਕੀ ਗੱਲਬਾਤ ਹੋਈ?
ਬਾਬਾ ਜੀ ਕਹਿੰਦੇ ਜੀ ਕੋਈ ਨਾ ਜੀ, ਤੁਹਾਡਾ ਘਰ ਵਸਾਵਾਂਗੇ। ਸਾਨੂੰ ਬਾਬਾ ਜੀ ਤੇ ਬਹੁਤ ਵੱਡੀ ਆਸ ਹੈ ਜੀ। ਅਸੀਂ ਗੁਰੂ ਘਰ ਦੇ ਵਿੱਚ ਖੜ੍ਹ ਕੇ ਜਿਹਦੇ ਗੁਰੂ ਦੇ ਪੱਲੇ ਪੈ ਲੜ ਲੱਗ ਜੇ ਜੀ, ਉਹਦੀ ਹਰੇਕ ਦੀ ਆਸ ਪੂਰੀ ਹੁੰਦੀ ਹੈ ਜੀ।
ਠੀਕ। ਬਾਬਾ ਜੀ, ਕੀ ਲੱਗਦਾ ਹੈਗਾ ਵੀ ਜਿਹੜੇ ਇੰਨੇ ਮਸਲੇ ਆ ਰਹੇ ਨੇ, ਰੌਲਿਆਂ ਦੇ ਮਸਲੇ ਨੇ, ਕੋਈ ਹੈ ਗੱਲਬਾਤ ਵਿੱਚੋਂ ਕੁਝ ਵੀ ਨਹੀਂ ਲੱਗ ਰਹੀ, ਕੀ ਕਹੋਗੇ? ਇੱਕ ਮਸਲਾ ਹੋਰ ਆਇਆ ਤੁਹਾਡੇ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਸਲੇ ਤਾਂ ਜੀ ਬਹੁਤ ਜ਼ਿਆਦਾ ਆ ਰਹੇ ਨੇ, ਕਿਉਂਕਿ ਜਿਹੜਾ ਵੀ ਦੁਖੀ ਹੈਗਾ, ਨਾ ਤਾਂ ਉਹਨਾਂ ਦੀ ਕੋਈ ਪੰਚਾਇਤ ਸੁਣਦੀ ਆ, ਨਾ ਕੋਈ ਥਾਣੇ ਕਚਹਿਰੀਆਂ ਵਾਲੇ ਸੁਣਦੇ ਆ, ਪ੍ਰਸ਼ਾਸਨ ਵੀ ਨਹੀਂ ਸਾਥ ਦਿੰਦਾ। ਜਿਵੇਂ ਹੁਣ ਇਹ ਗੁੱਡੀ ਦਾ ਮਸਲਾ ਜੀ, ਤਾਜੋਕਿਆਂ ਤੋਂ ਰਾਠੀ ਕੇ ਬੁਰਜ ਵਿਆਹੀ ਆ, ਅਤੇ ਅਸੀਂ ਚੌਦਾਂ ਤਰੀਕ ਨੂੰ, ਪਿਛਲੀ ਚੌਦਾਂ ਤਰੀਕ ਨੂੰ ਗਏ ਸੀਗੇ, ਇਹਨੂੰ ਗੁੱਡੀ ਨੂੰ ਘਰੇ ਬਿਠਾਏ ਆਏ ਸੀਗੇ।
ਹੂੰ
ਤਕਰੀਬਨ ਪੰਜ ਛੇ ਮਹੀਨਿਆਂ ਤੋਂ ਕਹਿ ਦਈਏ ਵੀ ਜਾਂ ਦਸ ਮਹੀਨਿਆਂ ਤੋਂ ਕਹਿ ਦਈਏ, ਗੁੱਡੀ ਨੂੰ ਘਰੋਂ ਬਾਹਰ ਕੱਢ ਰੱਖਿਆ ਉਹਨਾਂ ਨੇ, ਘਰੇ ਨਹੀਂ ਵੜਨ ਦੇ ਰਹੇ।
ਹੂੰ
ਅਤੇ ਅਸੀਂ ਜਥੇਬੰਦੀ ਲੈ ਕੇ ਗਏ ਸੀ, ਕੁੜੀ ਨੂੰ ਘਰੇ ਛੱਡਿਆ ਏ। ਅਤੇ ਜਿਹੜੀ ਪੰਚਾਇਤ ਹੈਗੀ, ਪੰਚਾਇਤ ਨੇ ਇਹਨਾਂ ਪਰਿਵਾਰ ਮੂਹਰੇ, ਪਿਤਾ ਮੂਹਰੇ ਇਹਨਾਂ ਦੇ ਹੈ ਨਾ ਹੱਥ ਜੋੜ ਕੇ ਇਹ ਗੱਲ ਕਹੀ ਹੈਗੀ ਵੀ ਸਾਨੂੰ ਦਸ ਤਰੀ ਦਸ ਦਿਨਾਂ ਦਾ ਸਮਾਂ ਦਿੱਤਾ ਜਾਵੇ, ਵੀ ਅਸੀਂ ਗੁੱਡੀ ਨੂੰ ਆਪ ਜਾ ਕੇ ਲੈ ਕੇ ਆਵਾਂਗੇ। ਮੌਕੇ 'ਤੇ ਐਸ ਐਚ ਓ ਸਾਹਿਬ ਵੀ ਮੌਜੂਦ ਸੀਗੇ, ਮੈਂਬਰ ਸਰਪੰਚ ਸਾਰੇ ਮੌਜੂਦ ਸੀਗੇ। ਅਤੇ ਹੁਣ ਉਹ ਚੌਵੀ ਤਰੀਕ ਵੀ ਲੰਘ ਗਈ ਇਹਨਾਂ ਦੀ ਜਿਹੜਾ ਸਮਾਂ ਲੈਤਾ ਸੀ, ਨਾ ਹੁਣ ਇਹਨਾਂ ਦਾ ਕੋਈ ਫੋਨ ਚੱਕਦੇ ਨੇਗੇ, ਕੋਈ ਗੱਲਬਾਤ ਨਹੀਂ ਰਾਹ ਪਾ ਰਹੇ ਜੀ।
ਠੀਕ ਹੈ ਜੀ।
ਹਾਂਜੀ,
ਤੁਸੀਂ ਮਸਲੇ ਦੀ ਛਾਣਬੀਣ ਕੀਤੀ ਜੀ, ਮਸਲਾ ਕੀ ਹੈ ਮਤਲਬ ਵਿੱਚੋਂ?
ਛਾਣਬੀਣ ਕੀਤੀ ਹੈ ਜੀ, ਬਸ ਮੁੰਡੇ ਵਾਲੇ ਥੋੜ੍ਹੇ ਜਿਹੇ ਠੀਕ ਨਹੀਂ ਹੈਗੇ ਗੇ।
ਠੀਕ ਹੈ।
ਹਾਂਜੀ,
ਕੀ ਲੱਗਦਾ ਜੀ ਹੁਣ ਅਗਲਾ ਮਤਲਬ ਕਿ ਇਹਨਾਂ ਨੂੰ ਟਾਈਮ ਦਿੱਤਾ ਗਿਆ ਹੈਗਾ?
ਇਹਨਾਂ ਨੂੰ ਟਾਈਮ ਦੇਣਾ ਜੀ, ਹਜੇ ਟਾਈਮ ਦੇਵਾਂਗੇ ਇਹਨਾਂ ਨੂੰ ਅਤੇ ਜਾਵਾਂਗੇ, ਗੁੱਡੀ ਨੂੰ ਦੁਬਾਰੇ ਵਸਾ ਕੇ ਆਵਾਂਗੇ ਜੀ।
ਨਾ ਦੇਣਾ? ਠੀਕ ਹੈ।
ਅਸੀਂ ਪਹਿਲਾਂ ਵੀ ਵਸਾ ਕੇ ਆਏ ਸੀਗੇ, ਅਤੇ ਚਲੋ ਜਦੋਂ ਹੁਣ ਮੋਹਤਬਰ ਬੰਦੇ ਪਿੰਡ ਦੇ ਇਕੱਠੇ ਹੋ ਕੇ ਹੈ ਨਾ ਜੋ ਸਮਾਂ ਮੰਗਣ ਲੱਗ ਗਏ, ਲਿਖਤੀ ਰੂਪ ਦੇ ਵਿੱਚ ਦਿੱਤਾ ਵੀ ਉਹਨਾਂ ਨੇ, ਅਤੇ ਫਿਰ ਵੀ ਉਹਨਾਂ ਨੇ ਕੋਈ ਮੰਨ ਲਓ ਇੰਨੀ ਉਹ ਗੱਲਬਾਤ ਕਰੀ ਨਹੀਂ ਹੈਗੀ ਗੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ
ਅਤੇ ਹੁਣ ਅਸੀਂ ਆਪ ਜਾਵਾਂਗੇ ਜੀ, ਪਹਿਲਾਂ ਵੀ ਗਏ ਸੀਗੇ, ਅਤੇ ਗੁੱਡੀ ਨੂੰ ਵਸਾ ਕੇ ਆਵਾਂਗੇ, ਇਹਦੇ ਗੁੱਡੀ ਦਾ ਹੱਕ ਦਵਾ ਕੇ ਆਵਾਂਗੇ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ।
ਜਗਰਾਜ ਸਿੰਘ ਗੱਲ ਕਰ ਰਹੇ ਜੀ ਸਾਜਲੇ ਤੋਂ, ਨਿਹੰਗ ਸਿੰਘ।
ਅੱਛਾ, ਹਾਂਜੀ ਬਾਬਾ ਜੀ, ਕੀ ਹਾਲ?
ਹੋ ਚੜ੍ਹਦੀ ਕਲਾ ਜੀ, ਠੀਕ ਠਾਕ ਹੋ ਸਰਪੰਚ ਸਾਹਿਬ?
ਹਾਂ ਹਾਂ, ਵਧੀਆ ਕਿਰਪਾ।
ਇੱਕ ਉਹਨਾਂ ਦਾ ਕੀ ਬਣਿਆ ਜੀ? ਉਹਨਾਂ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਸਾਡਾ ਕੋਈ ਹੱਲ ਨਹੀਂ ਹੋਇਆ ਤਾਜੋਕੇ ਵਾਲਿਆਂ ਦਾ।
ਹੁਣ ਉਹ ਤਾਂ ਉਹ ਤਾਂ ਹੁਣ ਪਿੰਡ ਹੀ ਨਹੀਂ ਹੈਗੇ ਜੀ, ਇਹ ਤਾਂ ਬਾਗੀ ਉਹਦੇ ਦੇ।
ਮੈਂ ਕਿਹਾ ਉਦੋਂ ਤੁਸੀਂ ਜ਼ਿੰਮੇਵਾਰੀ ਲੈਤੀ ਸੀ, ਉਦੋਂ ਉਦੋਂ ਅਸੀਂ ਬਿਠਾ ਗਏ ਸੀ ਗੁੱਡੀ ਨੂੰ,
ਹੂੰ ਹੂੰ
ਵੀ ਤੁਸੀਂ ਦਸ ਦਿਨਾਂ ਦਾ ਟਾਈਮ ਲੈਤਾ ਸੀ ਅਤੇ ਹੁਣ ਤਾਂ ਦੁਬਾਰੇ ਵੀ ਚੌਵੀ ਤਰੀਕ ਆਉਣ ਵਾਲੀ ਹੋ ਗਈ।
ਦਸ ਦਿਨਾਂ ਦਾ ਟਾਈਮ ਮੈਂ ਪਤਾ ਕੀ ਹੈ ਬਾਬਾ ਜੀ, ਮੈਂ ਕੋਈ ਜ਼ਿੰਮੇਵਾਰੀ ਨਹੀਂ ਲੈਤੀ ਉਹਦੀ, ਮੈਂ ਬਿਠਾ ਕੇ ਦੂੰ। ਉਹ ਮੁੰਡੇ ਕਾਲੇ ਮੈਂਬਰ ਨੇ ਕਿਹਾ ਜੀ, ਕਹਿੰਦਾ ਅਸੀਂ ਜ਼ਿੰਮੇਵਾਰ, ਮੈਂ ਜ਼ਿੰਮੇਵਾਰ ਹਾਂ। ਨਾ ਹੀ ਮੇਰੀ ਅੱਜ ਇਹਨਾਂ ਦੀ ਮੈਨੂੰ ਇਹਨਾਂ ਯਕੀਨ ਹੀ ਨਹੀਂ।
ਉਹਦੇ ਵਿੱਚ ਤੁਹਾਡੇ ਹਾਂਜੀ।
ਹੂੰ।
ਜਿਹੜਾ ਐਸ ਐਚ ਓ ਨੇ ਉਹ ਲਿਖਿਆ ਸੀ, ਉਹਦੇ ਵਿੱਚ ਤੁਹਾਡੇ ਵੀ ਸਾਈਨ ਹੋਏ ਹੋਏ ਨੇ ਜੀ।
ਕਿਹੜੀ ਤੇ ਜਿਹੜੇ ਉੱਥੇ ਹੋਇਆ?
ਹਾਂ ਹਾਂ, ਸਤਿ ਸ਼੍ਰੀ ਅਕਾਲ।
ਹਾਂ ਹਾਂ, ਉਹ ਤਾਂ ਸਾਈਨ ਤਾਂ ਹੋਇਆ, ਜਿਹੜੀ ਗੱਲ ਹੈਗੀ ਹੈਗੀ ਆ ਤਾਂ ਉਹ ਤਾਂ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ। ਪਰ ਸਰਪੰਚ ਸਾਹਿਬ, ਕਰੋ ਜੀ ਉਹਨਾਂ ਦਾ ਹੱਲ ਕੋਈ।
ਹਾਂ ਹਾਂ ਹਾਂ। ਵੀ ਹੁਣ ਮੈਂ ਨਾ ਹੁਣ ਉਹ ਮੈਨੂੰ ਮਿਲਦੀ ਨਹੀਂ ਭੈਣ, ਮੈਂ ਇੱਥੇ ਰਹੀ ਨਹੀਂ ਉਹ, ਪੰਗਾ ਤਾਂ ਇਹ ਹੈ, ਪਤਾ ਨਹੀਂ ਕਿੱਧਰ ਵਗ।
ਸਾਡੇ ਕੋਲ ਸਾਡੇ ਕੋਲ ਇਹ ਗੱਲ ਆਈ ਹੈ ਵੀ ਉਹ ਮੁੰਡੇ ਨੂੰ ਬਾਹਰ ਭੇਜ ਰਹੇ ਨੇ।
ਬਾਹਰ ਕਿੱਥੇ?
ਵਿਦੇਸ਼।
ਵੀ ਪਤਾ ਨਹੀਂ ਮੇਰੇ ਮੈਨੂੰ ਤਾਂ ਨਹੀਂ ਧਿਆਨ ਚ, ਮੇਰੇ ਤਾਂ ਗੱਲ ਹੀ ਨਹੀਂ ਹੋਈ ਮੁੜ ਕੇ ਜੀ, ਮੈਂ ਤੁਹਾਨੂੰ ਝੂਠ ਬੋਲਦਾ।
ਅੱਛਾ ਜੀ।
ਹੂੰ, ਹਾਂ ਹਾਂ। ਉਹਦੇ ਬਸ ਥਾਣੇ 'ਚ ਗਿਆ ਇੱਕ ਵਾਰੀ, ਅਸੀਂ ਉੱਥੇ ਕਹਿੰਦੇ ਬੁਲਾਇਆ, ਮੈਂ ਆਪੇ ਬਾਗ ਚੱਲਦੇ ਹਾਂ।
ਹਾਂ, ਚੌਵੀ ਪੱਚੀ ਤਰੀਕ ਨੂੰ ਗਏ ਹੋ ਤੁਸੀਂ।
ਤੇ ਹਾਂ ਸ਼ਾਇਦ ਹਾਂ, ਉਹਦੇ ਉਹਦੇ ਉਹ ਪਤਾ ਨਹੀਂ ਕਹਿੰਦੇ ਬਈ ਅਸੀਂ ਤਾਂ ਆਪ ਹੀ ਉਲਝੇ ਫਿਰਦੇ ਦੋ।
ਐਸ ਐਚ ਓ ਨੂੰ ਕੰਮ ਹੋ ਗਿਆ ਸੀਗਾ ਕੋਈ।
ਹਾਂ ਹਾਂ, ਉਹ ਕਈ ਉਹਦੇ ਦੋ ਤਿੰਨ ਕੇਸ ਜਿਹੇ ਆ ਗਏ ਸੀ, ਕੁੜੀਆਂ ਜਿਹੀਆਂ ਭੱਜ ਗਈਆਂ ਸੀਗੀਆਂ। ਕਹਿੰਦੇ ਬਈ ਉੱਧਰ ਹੀ ਉਲਝੇ ਫਿਰਦੇ ਜਿੱਦੇ ਵਿਹਲੇ।
ਹਾਂ ਹਾਂ, ਕੱਲ੍ਹ ਮੇਰੀ ਐਸ ਐਚ ਓ ਨਾਲ ਗੱਲ ਹੋਈ ਸੀ, ਉਹ ਕਹਿੰਦਾ ਸੀ, ਕਹਿੰਦਾ ਕੋਈ ਸੋਲਾਂ ਸਾਲ ਦੀ ਕੁੜੀ ਹੈ, ਕਹਿੰਦਾ ਉਹ ਬਾਗੀ, ਕਹਿੰਦਾ ਉਹਦੀ ਭਾਲ 'ਚ ਲੱਗੇ ਹੋਏ ਆ ਹਜੇ।
ਹਾਂ ਹਾਂ, ਹਜੇ ਤੱਕ ਵੀ ਮੈਨੂੰ ਲੱਗਦਾ ਹੀ ਉਹ ਹਜੇ ਵੀ।
ਨਾ ਇੱਥੇ ਆਈ ਨਹੀਂ ਹੈਗੀ ਜੀ ਆਪਾਂ ਦੀ।
ਹਾਂ ਹਾਂ, ਕਹਿੰਦਾ ਸੀ ਤਾਂ ਉਲਝੇ ਉਲਝੇ ਫਿਰਦੇ, ਕੋਈ ਨਹੀਂ, ਕਹਿੰਦਾ ਤੁਹਾਡਾ ਮਸਲਾ ਬਹਿ ਕੇ ਹੱਲ ਕਰਾਂਗੇ। ਕੇਰਾਂ ਤਾਂ ਇਹ ਗੱਲ ਹੋਈ ਸੀ ਮੇਰੀ, ਮੁੜ ਕੇ ਮੇਰੀ ਗੱਲ ਨਹੀਂ ਹੋਈ ਐਸ ਐਚ ਓ ਨਾਲ, ਪਤਾ ਨਹੀਂ ਕਿੱਥੇ ਹੋਈ।
ਅੱਛਾ ਜੀ। ਅੱਛਾ ਜੀ।
ਹਾਂ, ਕਹਿੰਦੇ ਆਹ ਮਸਲਾ ਹੱਲ ਹੋ ਜਾਂਦਾ।
ਤੇ ਇਹਨਾਂ ਨੂੰ ਕਿੰਨੇ ਦਿਨ ਹੋ ਗਏ ਜੀ ਘਰੋਂ ਗਿਆ ਨੂੰ?
ਇਹ ਮੈਂ ਜਿਹਦੇ ਅਸੀਂ ਥਾਣੇ ਗਏ, ਉਸ ਤੋਂ ਬਾਅਦ ਚ ਨਹੀਂ ਦੇਖਿਆ ਜੀ ਮੈਂ ਤਾਂ, ਬਸ ਇੱਕ ਦਿਨ ਦੇਖਿਆ ਸੀਗਾ ਕਾਰ ਜੀ ਤੇ ਮੁੜ ਕੇ ਤਾਂ ਦੇਖਿਆ ਨਹੀਂ।
ਅੱਛਾ।
ਨਹੀਂ ਮੇਰੇ ਕੋਲ ਖੜਿਆ ਹੋਇਆ। ਹਾਂ
ਅੱਛਾ।
ਹਾਂ।
ਇਹਨਾਂ ਦਾ ਕੋਈ ਪਤਾ ਵੀ ਨਹੀਂ ਹੈਗਾ ਵੀ ਕਿੱਥੇ ਗਏ ਨੇ?
ਨਾ ਮੈਂ ਤਾਂ ਫਿਰ ਦੇਖੇ ਨਹੀਂ ਪਤਾ ਕਿੱਥੇ ਹੈ ਵੀ ਕੌਣ, ਮੈਨੂੰ ਤਾਂ ਨਹੀਂ ਮੇਰੇ ਕੋਲ ਐਵੇਂ ਕਹਿੰਦੇ ਤੁਹਾਨੂੰ ਫੋਨ ਤੇ ਗੱਲ ਹੋਈ ਜਾਂ ਹੋਰ ਹੋਈ, ਇੱਕ ਟਾਈਮ ਦਾ ਨਾ ਗੱਲਬਾਤ ਹੁੰਦੀ ਰਹਿੰਦੀ।
ਅੱਛਾ ਜੀ।
ਕੋਈ ਗੱਲਬਾਤ ਨਹੀਂ ਹੋਈ ਤੋਂ ਬਾਅਦ ਮੈਂ ਮਿਲੀ ਨੀ ਨਾ, ਇੱਕ ਦਿਨ ਮੈਨੂੰ ਕਾਰ ਦੇ ਤੇ ਮਿਲਿਆ, ਮੇਰੇ ਕੋਲ ਦੀ ਲੰਘ ਗਿਆ ਬਸ, ਮੁੜ ਕੇ ਕੋਈ ਹੋ ਨਹੀਂ।
ਅੱਛਾ।
ਹਾਂ
ਅੱਛਾ। ਤੇ ਇੱਕ ਜਿਹੜਾ ਤੁਸੀਂ ਉਹ ਕਹਿੰਦੇ ਸੀ ਵੀ ਕਾਲੇ ਨੇ ਜ਼ਿੰਮੇਵਾਰੀ ਲੈਤੀ ਸੀ ਵੀ ਉਹਦਾ ਨੰਬਰ ਦੇ ਦਿਓ ਸਾਨੂੰ।
ਹਾਂ, ਹੋਰ ਕੋਈ ਗੱਲਬਾਤ। ਹਾਂ, ਉਹਦਾ ਨੰਬਰ ਦੇ ਦਿੰਦਾ ਕਾਲੇ ਦਾ। ਹਾਂ ਠੀਕ।
ਉਹ ਲਿਖਾ ਦਿਓ ਜੀ।
ਮੈਂ ਤਾਂ ਉੱਦੇ ਵੀ ਮੈਂ ਨਾ ਪਤਾ ਕੀ ਹੈ, ਉਹਨੂੰ ਮੈਂ ਕਾਲੇ ਨੂੰ ਕਿਹਾ, ਮੈਂ ਕਾਲੇ ਇਹ ਗੱਲਾਂ ਦੀ ਜ਼ਿੰਮੇਵਾਰੀ ਨਹੀਂ ਲੈਣੀ ਚਾਹੀਦੀ, ਤੂੰ ਕਿਵੇਂ ਬਿਠਾ ਲੈ ਕਿਸੇ ਲਿਆ ਕੇ ਤੂੰ।
ਹਾਂ।
ਆਪਾਂ ਸਿੱਧੀ ਜਿਹੀ ਗੱਲ, ਮੈਂ ਮੈਨੂੰ ਪਤਾ ਮੈਂ ਤਾਂ ਇਹ ਗੱਲਾਂ 'ਤੇ ਵਿਚਰਿਆ ਹੋਇਆ, ਮੈਂ ਤਾਂ ਕਿਸੇ ਦੀ ਕੋਈ ਜ਼ਿੰਮੇਵਾਰੀ ਵੀ ਨਹੀਂ ਲੈਂਦਾ ਹੁੰਦਾ ਜੀ। ਚੱਲ ਜੇ ਕੋਈ ਬਾਹਲਾ ਵਿਸ਼ਵਾਸ ਪਾਤਰ ਉਹ ਗੱਲ ਵੱਖਰੀ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਹਾਂ।
ਹਾਂ, ਕਿਉਂਕਿ ਇਹ ਵਿਸ਼ਵਾਸ ਪਾਤਰ ਤਾਂ ਬੰਦੇ ਹੈ ਹੀ ਨਹੀਂ ਜੀ ਕਿਸੇ ਦਾ।
ਠੀਕ ਹੈ ਜੀ।
ਹਾਂ, ਨਹੀਂ ਮੈਂ ਤਾਂ ਕਿਹਾ ਵੀ ਮੈਂ ਕਿਹਾ ਭਾਈ ਤੂੰ ਲੈਣੀ ਆ ਲੈ ਲੈ, ਮੈਂ ਕਿਹਾ ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਅੱਛਾ।
ਉਹਦਾ ਮੈਂ ਨੰਬਰ ਦੇ ਦੇਣਾ ਜੀ, ਇੱਕ ਮਿੰਟ ਹੋਲਡ ਹੀ ਰੱਖਿਓ ਜੀ।
ਠੀਕ ਹੈ ਜੀ।
ਬਾਹਠ ਅੱਠ ਸੌ ਚਾਰ,
ਬਾਹਠ ਅੱਠ ਸੌ ਹਾਂਜੀ।
ਬਾਹਠ ਅੱਠ ਸੌ ਚਾਰ, ਹਾਂਜੀ, ਤੇ ਸਤਾਨਵੇਂ ਪੰਜ ਸੌ ਇੱਕ।
ਸਤਾਨਵੇਂ ਪੰਜ ਸੌ ਇੱਕ ਜੀ। ਬਾਹਠ ਅੱਠ ਸੌ ਚਾਰ ਜੀ।
ਹਾਂ, ਕਾਲਾ ਮੈਂਬਰ ਕਹਿੰਦਾ ਹੈਂ।
ਬਾਹਠ ਅੱਠ ਸੌ ਚਾਰ ਪਚਾਨਵੇਂ ਪੰਜ ਸੌ ਇੱਕ ਜੀ।
ਸਤਾਨਵੇਂ ਸਤਾਨਵੇਂ ਪੰਜ ਸੌ ਇੱਕ।
ਸਤਾਨਵੇਂ ਪੰਜ ਸੌ ਇੱਕ ਜੀ।
ਹਾਂਜੀ,
ਕੀ ਨਾਮ ਹੈ ਜੀ ਇਹਨਾਂ ਦਾ?
ਕਾਲਾ ਮੈਂਬਰ ਕਹਿੰਦੇ ਵੀ, ਕਾਲਾ ਮੈਂਬਰ ਬੋਲਦਾ ਬਜਰਾਟੀ।
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਜਗਰਾਜ ਸਿੰਘ ਨਿਹੰਗ ਸਿੰਘ ਗੱਲ ਕਰ ਰਹੇ ਜੀ ਸਾਜਲੀ ਤੋਂ।
ਹਾਂਜੀ
ਜਗਰਾਜ ਸਿੰਘ ਗੱਲ ਕਰ ਰਹੇ ਜੀ ਨਿਹੰਗ ਸਿੰਘ।
ਹਾਂਜੀ ਹਾਂਜੀ
ਰਾਠੀ ਕੇ ਬੁਰਜ ਤੋਂ ਬੋਲ ਰਹੇ ਹਾਂ ਜੀ ਕਾਲਾ ਸਿੰਘ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਜੀ, ਹਾਂਜੀ।
ਕੀ ਹਾਲ ਨੇ ਜੀ, ਠੀਕ ਠਾਕ ਹੋ?
ਵਧੀਆ ਜੀ, ਵਧੀਆ ਵਧੀਆ।
ਇੱਕ ਉਹਨਾਂ ਦਾ ਤਾਜੋ ਵਾਲਿਆਂ ਦਾ ਹੱਲ ਨਹੀਂ ਹੋਇਆ ਜੀ ਹਜੇ ਤੱਕ।
ਉਹ ਜੀ ਦੇਖੋ, ਅਸੀਂ ਥਾਣੇ 'ਚ ਉੱਦੇ ਗਏ ਸੀ ਲੈ ਕੇ ਇਹਨਾਂ ਨੂੰ, ਉਹਦੇ ਉਹ ਨਾ ਇੱਥੇ ਕੋਈ ਮਾਖਿਓ ਕੁੜੀ ਕਾੜੀ ਭੱਜ ਗਈ ਪਤਾ ਨਹੀਂ ਭਭਾਣਾ ਤੋਂ।
ਅੱਛਾ।
ਉਹ ਥਾਣੇ ਸਾਰੀ ਉੱਧਰ ਸੀ, ਉਹ ਵੀ ਆ ਗਏ ਸੀਗੇ। ਮੈਂ ਉਹਨਾਂ ਨੂੰ ਉੱਦੇ ਕਿਹਾ ਵੀ ਸੀ, ਮੈਂ ਚੱਲ ਵੀ ਅੱਜ ਤੁਸੀਂ ਨਾ ਆਓ, ਮੈਂ ਕਿਹਾ ਅਸੀਂ ਤਾਂ ਥਾਣੇ 'ਚ ਆ ਹੀ ਗਏ।
ਹੂੰ।
ਉਹ ਕਹਿੰਦੇ ਨਹੀਂ ਆਓ, ਅਸੀਂ ਆ ਗਏ। ਐਸ ਐਚ ਓ ਬਾਹਰ ਕੋਈ ਥਾਣੇ 'ਚ ਮੁਲਾਜ਼ਮ ਨਹੀਂ ਸੀ, ਇਕੱਲੇ ਮੁਨਸ਼ੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਚੱਲ ਵੀ ਜਿੱਦੇ ਐਸ ਐਚ ਓ ਨੇ ਆਪਾਂ ਨੂੰ ਟਾਈਮ ਦਿੱਤਾ ਉੱਦੇ ਆ ਜਾਂਗੇ।
ਹੂੰ।
ਉਹ ਜੋ ਸੋਮਵਾਰ ਮੰਗਲਵਾਰ ਲੰਘਿਆ, ਐਸ ਐਚ ਓ ਕਹਿੰਦਾ ਫੇਰ ਮੈਂ ਬਿਜ਼ੀ ਹਾਂ। ਹੁਣ ਕੱਲ੍ਹ ਪਰਸੋਂ ਗੱਲ ਹੋਈ ਸੀਗੀ, ਉਹਨਾਂ ਨੂੰ ਮੈਂ ਕਿਹਾ ਮੈਂ ਤੁਸੀਂ ਐਸ ਐਚ ਓ ਦਾ ਟਾਈਮ ਲਾ ਲਓ, ਕੀ ਸਾਨੂੰ ਨਾ ਦਿੰਦਾ ਹੋਵੇ, ਤੁਸੀਂ ਪੁੱਛ ਲਓ ਐਸ ਐਚ ਓ ਬਲਾਡੋ ਨੂੰ।
ਹੂੰ। ਅੱਛਾ।
ਹੁਣ ਇਹ ਪ- ਪਰਸੋਂ ਉੱਥੇ ਸੀ, ਮੈਂ ਗਿਆ ਸੀ ਘਰੇ ਇਹਨਾਂ ਦੇ, ਇੱਕ ਜਥੇਦਾਰ ਸੀ ਮੇਰੇ ਨਾਲ।
ਹੂੰ।
ਹੁਣ ਇਹ ਮਾਂ ਦੇ ਪੁੱਤ ਘਰੇ ਜਿੰਦਾ ਲਾ ਕੇ ਕੁਛ ਵੀ ਨਹੀਂ, ਘਰੇ ਹੈ ਹੀ ਨਹੀਂ, ਨਹੀਂ ਪਤਾ ਹੈ ਕਿੱਥੇ, ਨਾ ਫੋਨ ਚੱਕਦੇ ਆ।
ਹੂੰ ਹੂੰ। ਅੱਛਾ।
ਹੁਣ ਕੋਈ ਵੀ ਹੈ ਨਹੀਂ ਇੱਥੇ ਘਰੇ ਹੈ ਨਹੀਂ, ਦੱਸੋ ਲਿਆਈਏ ਹੁਣ ਕਿੱਥੋਂ ਲਿਆਈਏ?
ਤੇ ਫਿਰ ਪਤਾ ਕੀ ਗੱਲ ਹੈ ਕਾਲਾ ਸਿੰਘ, ਤੁਸੀਂ ਨਾ ਉਦੋਂ ਸਾਈਨ ਕਰਕੇ ਦਿੱਤਾ ਸੀਗਾ, ਠੀਕ ਹੈ?
ਮੈਂ ਤੁਹਾਨੂੰ ਬ- ਇੱਕ ਮਿੰਟ ਬਾਬਾ ਜੀ, ਮੇਰੀ ਗੱਲ ਸੁਣੋ ਇੱਕ।
ਮੇਰੀ ਗੱਲ ਮੇਰੀ ਗੱਲ ਤਾਂ ਸੁਣੋ।
ਹਾਂਜੀ
ਤੇ ਤੁਸੀਂ ਉਦੋਂ ਸਾਈਨ ਕਰਕੇ ਦਿੱਤੇ ਨੇ, ਐਸ ਐਚ ਓ ਨੇ ਲਿਖਿਆ, ਠੀਕ ਹੈ?
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਫਿਰ ਤੁਸੀਂ ਉਦੋਂ ਦਸ ਦਿਨਾਂ ਦਾ ਟਾਈਮ ਦਿੱਤਾ ਸੀਗਾ, ਚਲੋ ਉਦੋਂ ਐਸ ਐਚ ਓ ਨਹੀਂ ਮਿਲਿਆ ਹੈ ਨਾ, ਤੇ ਉਦੋਂ ਬਾਅਦ ਵੀ ਨਹੀਂ ਮਿਲਿਆ ਮੇਰੀ ਗੱਲ।
ਨਹੀਂ, ਉਹਨਾਂ ਨੂੰ ਵੀ ਪਤਾ ਹੀ ਹੈ ਜੀ ਇਹ ਗੱਲ ਦਾ, ਆ ਆ ਗਏ ਉੱਥੇ ਥਾਣੇ 'ਚੋਂ, ਉਹ ਵੀ ਆ ਗਏ ਸੀ ਉਹਦੇ ਜੀ।
ਅੱਛਾ। ਤੇ ਫਿਰ ਤੁਸੀਂ ਇਹਨੂੰ ਗੁੱਡੀ ਨੂੰ ਘਰੇ ਤਾਂ ਬਿਠਾਉਣਾ ਸੀਗਾ ਨਾ ਜੀ, ਜਦੋਂ ਅਸੀਂ ਬਿਠਾ ਕੇ ਗਏ ਸੀ ਤੁਸੀਂ ਫਿਰ।
ਦੋ ਦੋਨੇ ਤਰੀਆਂ ਅਸੀਂ ਇਕੱਠੀਆਂ ਕੀਤੀਆਂ ਉਹਦੇ। ਨਹੀਂ, ਮੇਰੀ ਗੱਲ ਤਾਂ ਸੁਣੋ ਜੀ, ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ ਜੀ।
ਹਾਂ। ਹੂੰ।
ਅਸੀਂ ਜਿੱਦੇ ਥਾਣੇ 'ਚ ਟਾਈਮ ਰੱਖਿਆ ਜਿਹੜੀ ਤਰੀਕ ਦਾ, ਚੌਵੀ ਤਰੀਕ ਦਾ ਜੀ, ਚੌਵੀ ਤਰੀਕ ਨੂੰ ਥਾਣੇ 'ਚ ਅਸੀਂ ਦੋਨਾਂ ਇਹਨਾਂ ਨੂੰ ਵੀ ਲੈ ਕੇ ਗਏ, ਉਹ ਵੀ ਆ ਗਏ ਸੀ ਉੱਧਰੋਂ।
ਅੱਛਾ।
ਸਾਰੇ ਥਾਣੇ 'ਚ ਅਸੀਂ ਉਹਦੇ ਇਕੱਠੇ ਹੋਏ ਹਾਂ। ਅਸੀਂ ਘੱਟੋ ਘੱਟ ਬਹੁਤ ਟਾਈਮ ਉਡੀਕੀ ਵੀ ਗਏ ਵੀ ਉਹ ਮੁਲਾਜ਼ਮ ਆ ਜਾਣ, ਵੀ ਕੋਈ ਆ ਜੇ, ਕੋਈ ਗੱਲ ਬਣ ਜੇ।
ਹੂੰ।
ਫਿਰ ਜਦੋਂ ਥਾਣੀ ਸਾਹਿਬ ਨੂੰ ਐਸ ਐਚ ਓ ਨਾਲ ਗੱਲ ਹੋਈ, ਨਾਲ ਐਸ ਐਚ ਓ ਦਾ ਆਪਦਾ ਫੋਨ ਵੀ ਬੰਦ ਸੀ, ਉਹਨਾਂ ਨੂੰ ਪੁੱਛ ਲਿਓ ਭਲਾ ਦੀ।
ਅੱਛਾ।
ਜਿਹੜੇ ਨਾਲ ਮੁੰਡੇ ਸੀ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਕੁਛ ਦਿਨਾਂ ਦਾ ਟਾਈਮ ਰੱਖ ਲਓ। ਫਿਰ ਅਸੀਂ ਉਹਦੇ ਵੀ ਕੁੜੀ ਕਹਿੰਦੀ ਵੀ ਮੈਂ ਅੱਜ ਵੀ ਮੈਂ ਵੀ ਆਪਾਂ ਟਕਿਆ ਨਾ ਬਹਾਵਾਂਗੇ, ਕੋਈ ਗੱਲ ਨਹੀਂ, ਬੈਠਦਾ ਧੱਕੇ ਨਾਲ ਜਦੋਂ ਮਰਜ਼ੀ ਬਹਿ ਜਾ, ਅਸੀਂ ਕਿਹੜਾ ਰੋਕਦੇ ਹਾਂ।
ਹਾਂਜੀ।
ਅਸੀਂ ਸਾਡਾ ਸਾਨੂੰ ਵੀ ਚੱਲ ਇਹੀ ਫਰਜ਼ ਆ ਵੀ ਚੱਲ ਜੇ ਤੁਹਾਡੀ ਕੋਈ ਸੁਲ੍ਹਾ ਨਾਲ ਟਕਿਆ ਹੋ ਜੇ, ਤੇ ਨਹੀਂ ਮੈਂ ਭਾਈ ਸਾ- ਸਾਨੂੰ ਤਾਂ ਕੀ ਧੱਕੇ ਕਦੋਂ ਮਰਜ਼ੀ ਬਹਿ ਜਾਓ, ਅਸੀਂ ਕਿਹੜਾ ਰੋ- ਸਾਡਾ ਅਸੀਂ ਤਾਂ ਬਾਕੀ ਰੋਕਣ ਵਾਲੇ ਅਸੀਂ ਹੁੰਦੇ ਵੀ ਕੌਣ ਆ।
ਹਾਂ। ਨਾ ਬਈ ਦੇਖੋ ਜੀ, ਗੁੱਡੀ ਦਾ ਆਪਦਾ ਘਰ ਹੈਗਾ ਹੈ ਨਾ, ਵਿਆਹ ਕੇ ਗਈ ਹੈਗੀ ਹੈ ਨਾ, ਬੱਚਾ ਉਹਨਾਂ ਦਾ ਹੈਗਾ।
ਨਹੀਂ, ਉਹ ਤਾਂ ਬਾ- ਉਹ ਤਾਂ ਜੀ ਆਪਾਂ ਦੇਖੋ ਪਹਿਲਾਂ ਵੀ ਇਹ ਗੱਲ ਕਹੀ ਆ ਵੀ ਘਰ ਆ ਉਹਦਾ ਆਪਦਾ, ਉੱਥੇ ਵਿਆਹ ਕੇ ਆਈ ਆ, ਉਹਦਾ ਰਾਈਟ ਬਣਦਾ।
ਹਾਂ ਹਾਂ ਹਾਂ।
ਧੱਕੇ ਨਾਲ ਤਾਂ ਜਦੋਂ ਮਰਜ਼ੀ ਆ ਕੇ ਬਹਿ ਜਾਓ। ਆਪਾਂ ਤਾਂ ਉਹ ਗੱਲ ਤਾਂ ਆਪਾਂ ਆਪਾਂ ਇਹ ਤਾਂ ਕਹੀ ਨਹੀਂ ਵੀ ਅਸੀਂ ਤੈਨੂੰ ਘਰੇ ਨਹੀਂ ਵੜਨ ਦਿੰਦੇ। ਉਹ ਤਾਂ ਆਪਾਂ ਕਹਿੰਦੇ ਵੀ ਧੱਕੇ ਨਾਲ ਭਾਈ ਜਦੋਂ ਮਰਜ਼ੀ ਬਹਿ ਜਾ, ਪਰ ਵੀ ਆਪਾਂ ਤਾਂ ਪਿਆਰ ਨਾਲ ਕਹਿੰਦੇ ਵੀ ਜੇ ਕੋਈ ਹੱਲ ਹੋ ਜੇ ਆਪਣਾ ਟਕਿਆਈ ਨਾਲ, ਸਹਿਮਤੀ ਨਾਲ ਕੋਈ ਗੱਲ ਬਣ ਜੇ, ਉਹਦੇ ਵਰਗੀ ਗੱਲ ਨਹੀਂ ਸੀ।
ਅੱਛਾ। ਤੇ
ਗੱਲ ਤਾਂ ਇਹ ਸੀਗੀ। ਹੁਣ ਉਹ ਮਾਂ ਦੇ ਪੁੱਤ ਘਰੋਂ ਹੀ ਵਗ ਗਏ ਜਿੰਦਾ ਲਾ ਕੇ ਬਾਹਰ, ਪਤਾ ਨਹੀਂ ਕੁਛ ਵੀ ਨਹੀਂ ਅੰਦਰ ਘਰ ਬਾਹਰ ਕੇ ਕੁਛ।
ਤੇ ਫਿਰ ਹੁਣ ਤੁਸੀਂ ਕੀ ਐਕਸ਼ਨ ਲੈ ਰਹੇ ਹੋ ਜੀ ਵੀ ਉਹਨਾਂ ਦਾ ਹੁਣ ਕੀ ਪਤਾ ਕਦੋਂ ਆਉਣ ਘਰੇ, ਕਦੋਂ ਨਾ?
ਨਹੀਂ, ਮੈਂ ਤੁਹਾਨੂੰ ਇਹ ਗੱਲ ਕਹਿਣਾ ਜੀ, ਮੈਂ ਉਹਨਾਂ ਨੂੰ ਵੀ ਕਹੀ ਸੀ, ਮੈਨੂੰ ਉੱਥੋਂ ਮੁੰਡੇ ਦਾ ਇੱਕ ਦਾ ਫੋਨ ਆਇਆ ਸੀਗਾ ਪਰਸੋਂ ਚੌਥੇ ਦੀ ਗੱਲ ਹੈ, ਪਰਸੋਂ ਦੀ ਗੱਲ ਆ ਸ਼ਾਮ ਨੂੰ।
ਅੱਛਾ।
ਮੈਂ ਕਿਹਾ ਬਾਈ ਦੇਖ ਕੀ ਪਤਾ ਅਗਲੇ ਨੇ ਇਹਨਾਂ ਨੇ ਚਾਰ ਰੁਪਈਏ ਦਿੱਤੇ ਹੁਣ ਐਸ ਐਚ ਓ ਨੂੰ, ਸਾਡੀ ਗੱਲ ਨਾ ਸੁਣਦਾ ਹੋਵੇ।
ਹੂੰ।
ਵੀ ਮੈਂ ਕਿਹਾ ਤੁਸੀਂ ਐਸ ਐਚ ਓ ਤੋਂ ਟਾਈਮ ਲੈ ਲਓ, ਐਸ ਐਚ ਓ ਇਹਨਾਂ ਨੂੰ ਆਪੇ ਬੁਲਾ ਲਊ, ਅਸੀਂ ਤਾਂ ਆ ਹੀ ਜਾਵਾਂਗੇ ਨਾਲ, ਅਸੀਂ ਤਾਂ ਆਉਣਾ ਹੀ ਆ, ਅਸੀਂ ਤਾਂ ਇਹਨਾਂ ਨਾਲ ਨਹੀਂ ਆਵਾਂਗੇ ਆਪਦੇ ਸਾਧਨ ਤੇ, ਸਾਨੂੰ ਤਾਂ ਕੋਈ ਇਤਰਾਜ਼, ਸਾਨੂੰ ਕਿਹੜਾ ਕੋਈ ਜੋਗਾ ਬਾਹਲੀ ਦੂਰ ਆ, ਦਸ ਕਿਲੋਮੀਟਰ ਬਾਅਦ ਹੈ।
ਹੂੰ।
ਪਰ ਮੈਂ ਕਿਹਾ ਤੁਸੀਂ ਐਸ ਐਚ ਓ ਤੋਂ ਫੋਨ ਕਰਾ ਦਿਓ ਉਹਨਾਂ ਨੂੰ, ਸਾਡਾ ਤਾਂ ਚੱਕਦੇ, ਸਾਡੇ ਸਾਡਾ ਫੋਨ ਚੱਕੇ ਤਾਂ ਉਹਨਾਂ ਨੂੰ ਸਰ ਗਿਆ, ਉਹਨਾਂ ਦਾ ਚੱਕਣਗੇ ਮਹਿਕਮੇ ਦਾ ਤਾਂ।
ਹੂੰ। ਅੱਛਾ।
ਮੈਂ ਵੀਰੇ ਨੂੰ ਫੋਨ ਲਾਇਆ ਸੀਗਾ ਜੀ, ਵੀਰੇ ਨੇ ਮੇਰਾ ਫੋਨ ਚੱਕਿਆ ਨਹੀਂ ਆਪ, ਉਹਨੇ ਪਿਓ ਨੇ ਮੁੰਡੇ ਦੇ ਨੇ, ਪਰ ਨਾ ਹੀ ਕੋਈ ਬੈਕ ਕਾਲ ਆਈ ਹੈ ਉਹ।
ਅੱਛਾ।
ਪਰ ਅਸੀਂ ਇਹ ਕਹਿੰਦੇ ਵੀ ਮੈਂ ਉਹਨਾਂ ਨੂੰ ਇਹੀ ਕਿਹਾ ਸੀ ਬਾਈ ਮੁੰਡੇ ਨੂੰ, ਜਿਹੜਾ ਜਿਹੜਾ ਮੁੰਡਾ ਉਹਦੇ ਨਾਲ ਸੀ ਉੱਥੇ ਥਾਣੇ 'ਚ, ਮੈਂ ਵੀਰ ਕਹਿੰਦਾ ਤੁਸੀਂ ਐਸ ਐਚ ਓ ਨੂੰ ਫੋਨ ਕਰਕੇ ਮਿਲ ਲਓ ਜਾ ਕੇ, ਕਹਿੰਦਾ ਯਾਰ ਬੁਲਾ ਉਹਨਾਂ ਨੂੰ।
ਹੂੰ। ਹੂੰ।
ਐਸ ਐਚ ਓ ਦੇ ਆ ਕੇ ਥਾਣੇ 'ਚ ਤਾਂ ਆਉਣਾ ਹੀ ਸਾਨੂੰ। ਮੈਂ ਕਿਹਾ ਭਾਈ ਸੁਨੇਹਾ ਲਾ ਦਿਓ, ਅਸੀਂ ਇੱਧਰੋਂ ਆ ਜਾਂਗੇ, ਜਿੰਨੇ ਬੰਦੇ ਅਸੀਂ ਤੁਹਾਡੇ ਨਾਲ ਸੀਗੇ ਅਸੀਂ ਤਾਂ ਉਹਦੀ ਉਹਦੀ ਆ ਜਾਂਗੇ।
ਅੱਛਾ।
ਇਹ ਗੱਲ ਕਹੀ ਸੀਗੀ ਜੀ, ਉਹਨੇ ਪਤਾ ਨਹੀਂ ਸੁਨੇਹਾ ਲਾਇਆ ਪਤਾ ਨਹੀਂ ਨਾ ਗਾਹਾਂ।
ਚਲੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ।
ਜੀ।
ਅਸੀਂ ਦੁਬਾਰੇ ਆ ਰਹੇ ਹੈਗੇ, ਗੁੱਡੀ ਨੂੰ ਘਰੇ ਬਿਠਾ ਕੇ ਜਾਵਾਂਗੇ।
ਠੀਕ ਹੈ ਜੀ।
ਠੀਕ ਹੈ, ਤੇ ਤੁਸੀਂ ਪੰਚਾਇਤ ਦੇ ਤੌਰ ਤੇ ਨਾਲ ਆਓਗੇ?
ਨਹੀਂ ਦੇਖੋ ਬਾਬਾ ਜੀ, ਆਹ ਸਾਡਾ ਤਾਂ ਉਹਦੇ 'ਚ ਕੋਈ।
ਬਿਆਨ, ਮੇਰੀ ਗੱਲ ਸੁਣੋ ਜੀ, ਜਿਹੜੇ ਜਿਹੜੇ ਤੁਸੀਂ ਹੁਣ ਬਿਆਨ ਦਓਗੇ ਨਾ, ਇਹ ਮੀਡੀਆ ਦੇ ਵਿੱਚ ਚੱਲੂਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਮੈਂ ਰਿਕਾਰਡਿੰਗ ਕਰ ਰਿਹਾ ਤੁਹਾਡੀ ਸਾਰੀ ਗੱਲ।
ਨਹੀਂ ਨਹੀਂ ਦੇਖੋ, ਅਸੀਂ ਤਾਂ ਜਿਹੜੀ ਗੱਲ ਦੀ ਜ਼ਿੰਮੇਵਾਰੀ ਲਈ ਉਹ ਕਹਿ ਦਿਆਂਗੇ ਵੀ ਸਾਡੇ ਕਹਿਣ 'ਤੇ ਆਹ ਗੱਲ ਸੀਗੀ ਭਈ ਉਹ ਇੱਥੇ ਹੈ ਨਹੀਂ ਘਰੇ। ਹੁਣ ਉਸ ਤਾਂ ਦੇਖੋ ਪਤਾ ਕੀ ਹੈ ਜੀ, ਹੁਣ ਤੁਹਾਡੇ ਦਾ ਜਥੇਦਾਰਾਂ ਦੀ ਗੱਲ ਹੋਰ ਹੁੰਦੀ ਹੈ ਹੈ ਨਾ, ਤੁਸੀਂ ਤਾਂ ਸਾਰੇ ਪਿੰਡਾਂ 'ਚ ਰੌਲਾ ਜਾਂਦੇ ਹੋ, ਅਸੀਂ ਕਿਸੇ ਦੇ ਘਰੇ ਕਿਸੇ ਨੂੰ ਧੱਕੇ ਨਾਲ ਬਹਾ ਨਹੀਂ ਸਕਦੇ, ਤੁਸੀਂ ਸਮਝਦੇ ਸਾਡੀ ਮਜਬੂਰੀ, ਸਾਡਾ ਪਿੰਡ ਲੈਵਲ ਦਾ ਕੰਮ ਆ।
ਹੂੰ। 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 ਨਹੀਂ, ਤੁਹਾਡਾ ਪਿੰਡ ਲੈਵਲ ਦਾ ਕੰਮ ਤਾਂ ਹੈਗਾ ਵੀ ਮੈਂ ਤੁਸੀਂ ਨਾਲ ਤਾਂ ਆਉਂਗੇ ਨਾ, ਮੈਂ ਤਾਂ ਇਹ ਗੱਲ ਪੁੱਛ ਰਿਹਾ ਜੀ।
ਨਹੀਂ ਅਸੀਂ ਤਾਂ ਤੁਸੀਂ ਸਾਨੂੰ ਦੇਖੋ, ਤੁਸੀਂ ਉਹਦੇ ਸੁਨੇਹਾ ਲਾ ਆ ਕੇ ਸਾਰੀ ਪੰਚਾਇਤ ਅਸੀਂ ਤਾਂ ਆ ਜਾਂਗੇ ਤੁਹਾਡੇ ਕੋਲ, ਸਾਨੂੰ ਕੀ ਆਉਣ ਨੂੰ ਕੀ ਦਿੱਕਤ ਆ?
ਹਾਂ, ਅਸੀਂ ਇਹੀ ਗੱਲ ਕਹਿ ਰਹੇ ਹਾਂ ਜੀ ਵੀ ਤੁਹਾਨੂੰ ਆਉਣਾ ਪਊਗਾ, ਠੀਕ ਹੈ, ਸਾਡੇ ਨਾਲ ਮੀਡੀਆ ਹੋਊਗਾ, ਘੱਟੋ ਘੱਟ ਚਾਰ ਪੰਜ ਪੱਤਰਕਾਰ ਹੋਣਗੇ, ਤੇ ਜਿਹੜੀ ਉਹ ਗੱਲ ਹੈਗੀ ਪ੍ਰਸ਼ਾਸਨ ਦੀ, ਉਹਨਾਂ ਨੂੰ ਇਤਲਾਹ ਦਿੱਤੀ ਜਾਊਗੀ, ਠੀਕ ਹੈ।
ਨਹੀਂ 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 ਕੋਈ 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 ਗੱਲ ਨਹੀਂ ਜੀ। ਹਾਂ, ਉਹਨਾਂ ਨੂੰ ਪ੍ਰਸ਼ਾਸਨ ਨੂੰ ਇਤਲਾਹ ਦੇ ਦਿਓ ਜੀ, ਬਸ ਉੱਥੇ ਇੱਥੇ ਪ੍ਰਸ਼ਾਸਨ ਵਾਲੇ ਆ ਜਾਣਗੇ।
ਹਾਂ ਹਾਂ, ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਜਾਊਗੀ, ਕੁੜੀ ਨੂੰ ਘਰੇ ਬਿਠਾ ਕੇ ਆਵਾਂਗੇ ਅਸੀਂ।
ਅਸੀਂ ਅਸੀਂ ਤਾਂ ਫਿਰ ਆਈ ਜਦੋਂ ਪ੍ਰਸ਼ਾਸਨ ਆ ਗਿਆ ਤਾਂ ਆਈ ਨਾ, ਤੁਸੀਂ ਆ ਜਾਓ। ਦੇਖੋ ਜੀ, ਮੈਂ ਤੁਹਾਨੂੰ ਕਹੀ ਜਾਂਦਾ ਇਹ ਗੱਲ ਵੀ ਪ੍ਰਸ਼ਾਸਨ ਦੇ ਧਿਆਨ 'ਚ ਗੱਲ ਲਿਆ ਕੇ ਵੀ ਆਓ ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਵਾਲੇ ਆਪੇ ਆਉਣਗੇ।
ਹੂੰ।
ਹੁਣ ਸਾਡੀ ਤਾਂ ਨਹੀਂ ਸੁਣਦੇ ਹੋ ਹੁਣ ਰੱਬ ਜਾਣਦਾ ਐਸ ਐਚ ਓ ਕਾਹਤੋਂ ਨਹੀਂ ਸੁਣਦਾ, ਕਿਉਂ ਨਹੀਂ ਸੁਣਵਾਈ ਕਰਦਾ।
ਹੂੰ।
ਉਹਦੇ ਤਾਂ ਉਹੀ ਐਸ ਐਚ ਓ ਕਹਿੰਦਾ ਸੀ ਮੈਂ ਆਪੇ ਮਸਲਾ ਹੱਲ ਕਰੂੰ, ਮੈਨੂੰ ਟਾਈਮ ਦਿਓ, ਮੇਰੇ ਕੋਲ ਆਓ।
ਠੀਕ ਹੈ।
ਅਸੀਂ ਜਾ ਵੀ ਆਏ ਥਾਣੇ 'ਚ ਲੈ ਕੇ, ਹੁਣ ਉਹ ਤਾਂ ਉਹਦੇ ਵੀ ਫੋਨ ਸਾਰਾ ਦਿਨ ਬੰਦ ਰੱਖੀ ਰੱਖਿਆ ਉਹਨੇ ਤਾਂ।
ਠੀਕ ਹੈ। ਤੁਸੀਂ ਮੈਂਬਰ ਹੋ ਕਿ ਪੰਚ ਹੋ ਜੀ?
ਹਾਂ ਹਾਂਜੀ ਹਾਂਜੀ ਮੈਂਬਰ ਹਾਂ ਜੀ।
ਅੱਛਾ, ਮੌਕੇ ਦੇ।
ਹਾਂਜੀ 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 ਹਾਂਜੀ
ਠੀਕ ਹੈ।
ਹਾਂਜੀ ਹਾਂਜੀ ਪਿਛਲੀ ਵਾਰੀ ਵੀ ਸੀ, ਹੁਣ ਵੀ ਆ ਜੀ।
ਤੇ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਕੋਈ ਨਾ ਕਾਲਾ ਸਿੰਘ, ਅਸੀਂ ਆਵਾਂਗੇ ਤੇ ਗੁੱਡੀ ਨੂੰ ਬਿਠਾ ਕੇ ਜਾਵਾਂਗੇ, ਪ੍ਰਸ਼ਾਸਨ ਦੇ ਧਿਆਨ 'ਚ ਪਹਿਲਾਂ ਗੱਲ ਲਿਆਵਾਂਗੇ।
ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਪਹਿਲਾਂ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕਰ ਦਿਓ ਜੀ, ਪ੍ਰਸ਼ਾਸਨ ਮੰਨ ਲਾ ਵੀ ਆਪਣੇ ਮੌਕੇ ਦੇ ਨਾਲ ਪਹੁੰਚ ਜੇ।
ਉਹ ਪਹੁੰਚਣਾ ਨਾ ਪਹੁੰਚਣਾ ਪ੍ਰਸ਼ਾਸਨ ਦੀ ਮਰਜ਼ੀ ਹੈ, ਠੀਕ ਹੈ।
ਠੀਕ ਹੈ। ਨਹੀਂ ਆਓ ਆਉਣਗੇ ਜੀ, ਜਦੋਂ ਆਪਾਂ ਧਿਆਨ 'ਚ ਲਿਆਵਾਂਗੇ ਗੱਲ ਉਹਨਾਂ ਨੂੰ ਮਿਲ ਕੇ ਵੀ ਤੁਸੀਂ ਆਓ ਅਸੀਂ ਚੱਲਦੇ ਹਾਂ, ਉਹ ਜਦੋਂ ਪ੍ਰਸ਼ਾਸਨ ਤਾਂ ਆਉਣਾ ਪੈਣਾ ਹੀ ਹੈ ਜੀ।
ਤੇ ਅਸੀਂ ਉਹਨਾਂ ਨੂੰ ਇਤਲਾਹ ਜ਼ਰੂਰ ਦੇਵਾਂਗੇ, ਜਿਹੜਾ ਸਾਡਾ ਜਿਹੜਾ ਸਾਡਾ ਫਰਜ਼ ਆ ਠੀਕ ਹੈ, ਅਸੀਂ ਉਹਨਾਂ ਨੂੰ ਇਤਲਾਹ ਜ਼ਰੂਰ ਦੇਵਾਂਗੇ, ਆਪ ਪਹਿਲਾਂ ਥਾਣੇ 'ਚ ਜਾਵਾਂਗੇ ਜੋਗੇ।
ਹਾਂਜੀ। ਹਾਂ, ਮੈਂ ਉਹੀ ਗੱਲ ਕਰਦਾ ਨਾ ਜੀ, ਤੁਸੀਂ ਪਹਿਲਾਂ ਥਾਣੇ ਪਹੁੰਚਿਓ, ਥਾਣੇ ਪਹੁੰਚ ਕੇ ਫਿਰ ਇੱਥੇ ਆਇਓ, ਫਿਰ ਆਪੇ ਜ਼ਿੰਮੇਵਾਰੀ ਬਣਦੀ ਪ੍ਰਸ਼ਾਸਨ ਦੀ।
ਠੀਕ ਹੈ। ਹਾਂ, ਅਤੇ ਉਦੋਂ ਬਾਅਦ ਅਸੀਂ ਗੁੱਡੀ ਨੂੰ ਘਰੇ ਬਿਠਾ ਕੇ ਜਾਵਾਂਗੇ। ਹੂੰ।
ਨਾ ਨਾ ਕੋਈ ਗੱਲ, ਆਪਾਂ ਉੱਥੇ ਵੀ ਕਹਿੰਦਾ ਸੀ ਉਹਨਾਂ ਨੂੰ ਥਾਣੇ 'ਚ ਵੀ ਬਈ ਮੈਂ ਉਹ ਗੁੜੀਆਂ ਨੂੰ ਵੀ ਬਈ ਧੱਕੇ ਨਾਲ ਜਦੋਂ ਮਰਜ਼ੀ ਬਈ ਅਸੀਂ ਨਹੀਂ ਰੋਕਦੇ। ਦੇਖੋ ਅਸੀਂ ਤਾਂ ਸਰ ਅਸੀਂ ਤਾਂ ਸਾਨੂੰ ਤਾਂ ਸਿਰਫ ਤਾਂ ਹੋਇਆ ਵੀ ਚੱਲ ਜੇ ਤੁਹਾਡੀ ਕੋਈ ਸਹਿਮਤੀ ਬਣ ਜੇ, ਅਸੀਂ ਤਾਂ ਘਰੇ।
ਅਸੀਂ ਜਿਹੜੇ ਵੀ ਮਸਲੇ 'ਚ ਜਾਂਦੇ ਹਾਂ ਨਾ, ਕੇਰਾਂ ਹੀ ਜਾਂਦੇ ਹੁੰਦੇ ਹੈਗੇ।
ਨਹੀਂ ਬਾਬਾ ਜੀ ਮੇਰੀ ਪਹਿਲਾਂ
ਦੇਖੋ ਉਦੋਂ ਆਏ ਅਸੀਂ ਕੇਰਾਂ ਬਿਠਾ ਗਏ ਤਾਂ ਵੀ ਤੁਸੀਂ ਚਲੋ ਪੰਚਾਇਤ ਦੇ ਤੌਰ 'ਤੇ ਕਹੇ ਤਾਂ ਇਹਨਾਂ ਨੂੰ ਹੈ ਨਾ, ਤਾਂ ਕਰਕੇ ਇਹਨਾਂ ਨੂੰ ਗੁੱਡੀ ਨੂੰ ਲਿਜਾਣਾ ਪੈ ਗਿਆ।
ਨਹੀਂ, ਦੇਖੋ ਜੀ ਅਸੀਂ ਤਾਂ ਚਲੋ ਅਸੀਂ ਤਾਂ ਪਤਾ ਕੀ ਸੀਗਾ, ਅਸੀਂ ਕੀ ਚਾਹੁੰਦੇ ਸੀਗੇ ਵੀ ਉਹਨਾਂ ਨਾਲ ਧੱਕੇ ਨਾਲ ਬਈ ਵੀ ਚੱਲ ਵੀ ਐਂ ਘਰ ਵਸਣਾ ਨਹੀਂ, ਵੀ ਚੱਲ ਜੇ ਆਪਣਾ ਕੋਈ ਗੱਲ ਆ, ਗੱਲਾਂ ਨਾਲ ਕੋਈ ਮਸਲਾ ਹੱਲ ਹੋ ਜੇ, ਅਸੀਂ ਤਾਂ ਦੇਖੋ ਤਾਂ ਚਾਹੁੰਦੇ ਸੀਗੇ। ਚਲੋ ਆਪਾਂ ਤਾਂ ਉਹਨਾਂ ਨੂੰ ਇਹ ਗੱਲ ਫਾਈਨਲ ਕਰਤੀ ਸੀ ਥਾਣੇ 'ਚ ਵੀ ਉਹਦੇ ਬਾਈ ਉਹ ਮੁੰਡਾ ਕਹਿੰਦਾ ਵੀ ਧੱਕੇ ਨਾਲ ਬਾਈ ਜਿੱਦੇ ਮਰਜ਼ੀ ਬਹਾ ਅਸੀਂ ਨਹੀਂ ਭਰਾਵਾ ਰੋਕਦੇ, ਅਸੀਂ ਰੋਕਣਾ ਥੋੜ੍ਹੀ ਅਸੀਂ ਤਾਂ ਪਰ ਕਹਿੰਦੇ ਵੀ ਜੇ ਕੋਈ ਸੁਲਾਹ ਬਣ ਜੇ, ਅਸੀਂ ਤਾਂ ਸਿਰਫ ਆਹ ਗੱਲ ਦੇ ਮਾਰੇ ਖੜ੍ਹੇ ਸੀਗੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਉਹ 'ਚ।
ਹੂੰ। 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 ਸੁਲਾਹ ਫਿਰ ਮੇਰੀ ਗੱਲ ਸੁਣੋ ਮੈਂਬਰ ਸਾਹਿਬ, ਜਦੋਂ ਹੁਣ ਉਹ ਆਪ ਹੀ ਨਹੀਂ ਬਣਾ ਰਹੇ, ਹੁਣ ਆਪ ਹੀ ਘਰੋਂ ਉਹ ਗਏ ਹੋਏ ਨੇਗੇ ਹੈ ਨਾ।
ਹਾਂਜੀ ਹਾਂਜੀ। ਮੈਂ ਹੁਣ ਉਹੀ ਤਾਂ ਗੱਲ ਕਰਦਾ ਜੀ, ਉਹ ਕਰਦੇ ਹੀ ਆਏ ਨੇ ਉਹ, ਮੈਨੂੰ ਤਾਂ ਸਮਝ ਨਹੀਂ, ਮੈਂ ਉਹਦੇ ਬਥੇਰਾ ਮੱਥਾ ਮਾਰਿਆ ਆਉਂਦੇ ਹੋਏ ਥਾਣੇ 'ਚ ਵੀ ਨਾ ਤਾਂ ਤੁਸੀਂ ਭੈਣ ਤੁਹਾਡਾ ਉਹ ਬਚੂ, ਕਿਉਂ ਤੁਸੀਂ ਚੱਕਰਾਂ 'ਚ ਪੈਂਦੇ ਹੋ, ਘਰ ਵਸਾ ਲਓ।
ਅੱਛਾ। ਹੂੰ। ਠੀਕ ਹੈ।
ਜਦੋਂ ਹੁਣ ਬਾਬਾ ਜੀ ਆਪਣਾ ਕਈ ਸਾਲ ਹੁਣ ਤੁਸੀਂ ਮੈਨੂੰ ਫੋਨ ਲਾ ਲਿਆ, ਮੈਂ ਤੁਹਾਡੀ ਸੁਣ ਲਈ, ਆਪਾਂ ਤੁਹਾਨੂੰ ਕਹਿ ਤਾ ਵੀ ਹਾਂ ਯਾਰ ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹੂੰ।
ਜੇ ਬੰਦਾ ਕੋਈ ਸੁਣੂ ਹੀ ਨਹੀਂ ਮੂਹਰੋਂ, ਹੁਣ ਅਸੀਂ ਮੱਥਾ ਮਾਰ ਕੇ ਕਰੀਏ ਕੀ ਉਹਦੇ ਨਾਲ? ਉਹ ਤਾਂ ਹੁਣ ਇੱਕੋ ਹੀ ਗੱਲ 'ਤੇ ਖੜ੍ਹ ਜਾਂਦੇ ਆ, ਸਾਡੇ ਇਹਨਾਂ ਨੇ ਮੋਟਰ ਭੰਨਤੀ ਜੀ, ਐਂ ਕਰਤਾ, ਹੁਣ ਤਾਂ ਸਾਡਾ ਕੋਈ ਰਿਹਾ ਨਹੀਂ ਫਿਰ ਭਾਵੇਂ ਕੋਈ ਹੁਣ ਅਸੀਂ ਕਰੀਏ ਕੀ ਹੋਰ ਤੁਹਾਡਾ।
ਹੂੰ। ਠੀਕ ਹੈ।
ਅਸੀਂ ਤਾਂ ਉੱਦੇ ਵੀ ਤੁਹਾਡੇ ਕਰਕੇ ਇੰਟਰਸਟ ਲਿਆ ਜੀ, ਨਹੀਂ ਅਸੀਂ ਤਾਂ ਖਹਿੜਾ ਛੱਡਤਾ ਸੀ ਇਹਨਾਂ ਦਾ ਮੱਥਾ ਮਾਰਨਾ, ਬਾਹਲਾ ਮੱਥਾ ਮਾਰ ਲਿਆ, ਅਸੀਂ ਤਾਂ ਸਾਨੂੰ ਡੂਢ ਸਾਲ ਹੋ ਗਏ, ਦੋ ਸਾਲ।
ਠੀਕ ਹੈ।
ਉਹ ਤਾਂ ਅਸੀਂ ਤਾਂ ਤੁਹਾਡੇ ਕਰਕੇ ਵਿੱਚ ਆ ਗਏ ਉਹਦੇ ਵੀ, ਚਲੋ ਜੇ ਕੋਈ ਗੱਲ ਬਣਦੀ ਹੈ ਵੀ ਟਿਕ ਜੇ ਇਹਨਾਂ ਦਾ, ਨਹੀਂ ਅਸੀਂ ਤਾਂ ਹੱਥ ਖੜ੍ਹੇ ਕੀਤੇ ਹੋਏ, ਆਪਾਂ ਤਾਂ ਉਹਨਾਂ ਨੂੰ ਵੀ ਕਿਹਾ ਵੀ ਸਾਡੇ ਤਾਂ ਹੱਥ ਖੜ੍ਹੇ ਆ ਭਰਾਵਾ।
ਤੁਸੀਂ ਉਦੋਂ ਨਾ ਜ਼ਿੰਮੇਵਾਰੀ ਜਦੋਂ ਤੁਹਾਡੇ ਪਿੰਡ ਦੇ ਬੰਦੇ ਦਾ ਤੁਹਾਨੂੰ ਪਤਾ ਹੈਗਾ ਹੈ ਨਾ, ਤੁਸੀਂ ਜ਼ਿੰਮੇਵਾਰੀ ਨਹੀਂ ਲੈਣੀ ਸੀਗੀ।
ਨਹੀਂ ਜ਼ਿੰਮੇਵਾਰੀ ਐਂ ਨਹੀਂ ਲੈਤੀ ਸੀਗੀ, ਜ਼ਿੰਮੇਵਾਰੀ ਇਹ ਲੈਤੀ ਸੀ ਵੀ ਇੱਕ ਵਾਰੀ ਸਾਹਮਣੇ ਬਹਿ ਕੇ ਥਾਣੇ 'ਚ ਗੱਲ ਕਰਕੇ ਕੋਈ ਸੁਲਾਹ ਬਣ ਜੇ। ਆਹ ਜ਼ਿੰਮੇਵਾਰੀ ਲੈ ਕੇ ਵੀ ਗਏ ਥਾਣੇ 'ਚ ਜੀ, ਅਸੀਂ ਜ਼ਿੰਮੇਵਾਰੀ ਲੈਤੀ ਸੀ।
ਅੱਛਾ।
ਮੈਂ ਹੁਣ ਵੀ ਉਹਦੇ ਉਹਨਾਂ ਨੇ ਫੋਨ ਕੀਤਾ, ਜਾਂ ਜੇ ਉਹਨਾਂ ਦਾ ਫੋਨ ਚੱਕਿਆ ਹੋਇਆ, ਮੈਂ ਉਹਨਾਂ ਦਾ ਫੋਨ 'ਤੇ ਮੁੰਡੇ ਦਾ ਰਿਸ਼ਤੇਦਾਰ ਦਾ ਫੋਨ ਆ, ਉਹਨੂੰ ਗਿਆ ਮੈਂ ਬਾਈ ਬਈ ਮੈਂ ਰਿਸ਼ਤੇਦਾਰੀ 'ਚ ਗਿਆ ਹਾਂ, ਤੜਕੇ ਆ ਕੇ ਗੱਲ ਕਰੂੰਗਾ।
ਹੂੰ।
ਮੈਂ ਉਸ ਤੋਂ ਬਾਅਦ ਆਪਣੀ ਭੈਣ ਕੋਲੋਂ ਆ ਕੇ ਜੀ ਮੈਂ ਬੇਅੰਤ ਨੂੰ ਜਥੇਦਾਰ ਨੂੰ ਲੈ ਕੇ ਉਹਨਾਂ ਦੇ ਘਰੇ ਵੀ ਜਾ ਕੇ ਆਇਆ।
ਹੂੰ।
ਉਸ ਤੋਂ ਬਾਅਦ ਪਰ ਉਹਨਾਂ ਨਾਲ ਮੇਰੀ ਕੋ- ਕੋਈ ਗੱਲ ਨਹੀਂ ਹੋਈ ਦੁਬਾਰੇ। ਮੈਂ ਅੱਜ ਵੀ ਦੁਬਾਰੇ ਫੋਨ ਲਾ ਕੇ ਪੁੱਛ ਲੈਂਦਾ ਉਹਨਾਂ ਨੂੰ ਵੀ ਭਾਈ ਉਹ ਆਉਂਦੇ ਆ ਕਿਵੇਂ ਕਰਨਾ। ਮੈਂ ਇੱਕ ਵਾਰੀ ਫੋਨ ਲਾ ਕੇ ਦੇਖ ਲੈਣਾ, ਜੇ ਚੱਕ ਲਿਆ, ਜੇ ਚੱਕਿਆ ਨਾ ਤਾਂ ਗੱਲ ਵੱਖਰੀ ਆ।
ਹਾਂ, ਤੁਸੀਂ ਉਹਨਾਂ ਨੂੰ ਫੋਨ ਲਾ ਕੇ ਦੇਖੋ ਉਹਨਾਂ ਨੂੰ ਕੀ ਕਹਿੰਦੇ ਹੈਗੇ।
ਹੈਂਜੀ। ਹਾਂ, ਮੈਂ ਇੱਕ ਵਾਰੀ ਫੋਨ ਲਾ ਕੇ ਦੇਖ ਲੈਣਾ ਜੀ, ਮੈਂ ਫੋਨ ਤਾਂ ਕੋਈ ਚੱਕਰ ਨਹੀਂ।
ਠੀਕ ਹੈ ਮੈਂਬਰ ਸਾਹਿਬ, ਅਸੀਂ ਆਵਾਂਗੇ ਦੋ ਚਾਰ ਦਿਨਾਂ ਤੱਕ।
ਤੁਹਾਨੂੰ ਬੈਕ ਕਾਲ, ਹਾਂ ਜੀ, ਮੈਂ ਤੁਹਾਨੂੰ ਜੇ ਫੋਨ ਚੱਕ ਲਿਆ ਮੈਂ ਤੁਹਾਨੂੰ ਬੈਕ ਕਾਲ ਕਰਦਾ ਜੀ ਹੁਣੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਓਕੇ ਜੀ।